ਪੂਰਾ ਲੁੱਕ ਚੇਂਜ ਕਰਨਾ ਪੈਣਾ ਔਰ ਲੱਗਣਾ ਪੈਣਾ ਕਿ ਤੁਸੀਂ ਪੰਜਾਬ ਦੇ ਹੀ ਪੁੱਤ ਹੋ।
ਰੀਅਲ ਲੱਖਾਂ।
ਔਰ ਫਿਰ ਉਹਨਾਂ ਨੇ ਪੂਰੀ ਦਾੜ੍ਹੀ ਦੂੜੀ ਵਧਾਈ, ਫਿਰ ਆਪਾਂ ਨੂੰ ਇੱਕ ਵਾਰ ਪਗੜੀ, ਜਦੋਂ ਪੱਗ ਪਵਾਈ ਇਹਨਾਂ ਨੂੰ ਤੇ ਬਸ ਮੈਂ ਕਿਹਾ ਜੀ ਅੱਧੀ ਜੰਗ ਤੇ ਆਪਾਂ ਜਿੱਤ ਲਈ।
ਹੂੰ
ਜਿਹੜਾ ਆਪਾਂ ਦੇਖ ਰਹੇ ਹਾਂ ਤਲਵਾਰਾਂ, ਕਿਰਪਾਨਾਂ, ਜੱਟ ਦੀ ਇਹ ਤੇ ਉਹ ਕਲਚਰ ਨਹੀਂ ਹੈ। ਸਾਡਾ ਕਲਚਰ ਤੇ ਕਹਾਣੀਆਂ ਹੈ ਸਾਡੇ ਪਰਿਵਾਰਾਂ ਦੀ, ਸਾਡੇ ਰਿਸ਼ਤੇਦਾਰਾਂ ਦੀ, ਬੱਚਿਆਂ ਦੀ, ਉਹਨਾਂ ਦੀ।
ਜੀ। ਤੁਹਾਡੇ ਦਿਲ 'ਚ ਕਿੱਦਾਂ ਮਿਹਰ ਆਈ ਕਿ ਆਪਾਂ ਮਿਹਰ ਬਣਾਉਣੀ?
ਮੇਰੇ ਦਿਲ 'ਚ 10 ਸਾਲ ਪਹਿਲਾਂ ਦੀ ਬਸੀ ਹੋਈ ਹੈ। ਰਾਜ ਕੁੰਦਰਾ ਭਾਜੀ, ਮੈਂ ਚਾਹੁੰਦਾ ਕਿ ਇਹ ਤੁਸੀਂ ਫਿਲਮ ਮੇਰੇ ਨਾਲ ਬਣਾ ਲਓ ਔਰ ਮੈਂ ਐਕਟਿੰਗ ਕਰਨਾ ਚਾਹੁੰਦਾ।
ਹਾਂ ਹਾਂ। ਕਿਹੜਾ ਐਸਾ ਟਾਈਮ ਸੀਗਾ ਫਿਲਮ ਸ਼ੂਟਿੰਗ ਦੇ ਦੌਰਾਨ ਜਿਹੜਾ ਤੁਹਾਨੂੰ ਲੱਗਾ ਕਿ this is very challenging for us?
Actors ਠੀਕ ਨਾ ਹੋਣ ਫਿਰ ਤੇ ਚੈਲੰਜਿੰਗ, ਪੂਰੀ ਸ਼ੂਟ ਹੀ ਚੈਲੰਜਿੰਗ ਰਹਿੰਦੀ ਹੈ। ਮੇਰੇ ਵਾਸਤੇ ਤਾਂ ਇਹ ਹੋ ਗਿਆ ਕਿ ਯਾਰ ਮੈਂ ਬਣਾਇਆ 30-32 ਦਿਨ ਦਾ ਸਕੇਡਿਊਲ ਸੀ, ਮੈਂ 26 ਦਿਨਾਂ 'ਚ ਹੀ ਕੰਪਲੀਟ ਕਰਕੇ ਫਿਲਮ, ਔਰ 6 ਦਿਨ ਸਾਰਿਆਂ ਨੂੰ ਵਿਹਲਾ ਬਿਠਾਉਣਾ ਪਿਆ।
ਆਹੋ। ਇਹ ਸ਼ੂਟਿੰਗ ਦੇ ਦੌਰਾਨ ਕੋਈ ਐਸੇ ਗੋਲਡਨ ਮੋਮੈਂਟਸ ਜਿਹੜੇ
ਗੋਲਡਨ ਮੋਮੈਂਟਸ ਬਹੁਤ, ਉਹ ਤੇ ਮਤਲਬ ਜਦੋਂ ਹੁੰਦੀ ਹੈ ਨਾ ਤੇ ਮਤਲਬ ਮੈਡਮ ਰੂਪੀ ਮੈਡਮ ਰੋਣ ਲੱਗ ਗਏ, ਮਤਲਬ ਰੋਣ ਹੀ ਲੱਗ ਗਏ ਉਹ। ਮੈਂ ਉਹਨਾਂ ਨੂੰ ਬਾਅਦ ਮੈਂ ਆਪ ਰੋਣ ਲੱਗ ਗਿਆ, ਸਾਰੇ ਜਿਹੜੇ ਹੋਰ ਆਸ-ਪਾਸ ਖੜ੍ਹੇ ਸੀ ਉਹ ਵੀ ਰੋਣ ਲੱਗ ਗਏ। ਮੈਂ ਗਿਆ ਉੱਥੇ, ਮੈਂ ਉਹਨਾਂ ਨੂੰ ਘੁੱਟ ਕੇ ਜੱਫੀ ਪਾਈ ਦੋਨਾਂ ਜਣਿਆਂ ਨੂੰ। ਮੈਂ ਕਿਹਾ ਮੈਡਮ ਉਹ ਰੁਕਣ ਹੀ ਨਾ ਵਿਚਾਰੇ।
ਸ਼ੂਟ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਪਰਮਵੀਰ ਸ਼ੁਰਲੀ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਤੇ ਮਿਹਰ, ਮਿਹਰ ਇੱਕ ਐਸਾ ਸ਼ਬਦ ਹੈ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਅਕਸਰ ਇਸਤੇਮਾਲ ਕਰਦੇ ਹਾਂ। ਚੰਗਾ ਸਮਾਂ ਹੋਵੇ, ਕਿਸੇ ਦੀ ਕਾਮਯਾਬੀ ਦੇ ਲਈ, ਹਰੇਕ ਜਗ੍ਹਾ ਤੇ ਉਹ ਸ਼ਬਦ ਦਾ ਇਸਤੇਮਾਲ ਹੁੰਦਾ ਹੈ। ਲੇਕਿਨ ਇੱਕ ਬੜੀ ਖੂਬਸੂਰਤ ਪਰਿਵਾਰਕ ਫਿਲਮ ਆ ਰਹੀ ਹੈ ਮਿਹਰ, ਜੋ ਕਿ 5 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਔਰ ਜਿਹੜੇ ਫਿਲਮ ਲੈ ਕੇ ਆ ਰਹੇ ਨੇ captain of the ship director, ਉਹਨਾਂ ਦੇ ਜੇ ਮੈਂ ਪਹਿਲੇ ਸਫ਼ਰ ਦੀ ਗੱਲ ਕਰਾਂ ਤਾਂ ਉਹ ਸੰਜੀਦਗੀ ਵਾਲਾ ਮੀਨਿੰਗਫੁਲ ਸਿਨੇਮਾ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਲਈ ਉਹ ਜਾਣੇ ਜਾਂਦੇ ਨੇ, ਕਿਉਂਕਿ ਹਰੇਕ ਡਾਇਰੈਕਟਰ ਦਾ ਇੱਕ ਵੱਖਰਾ ਵਿਜ਼ਨ ਹੁੰਦਾ, ਕਿੱਦਾਂ ਦਾ ਸਿਨੇਮਾ ਆਪਣੇ ਦਰਸ਼ਕਾਂ ਨੂੰ ਦੇਣਾ, ਕਿੱਦਾਂ ਦਾ ਸਿਨੇਮਾ ਆਪਣੀ ਆਡੀਅੰਸ ਨੂੰ ਦਿਖਾਉਣਾ, ਉਹ ਡਾਇਰੈਕਟਰ ਤੇ ਡਿਪੈਂਡ ਹੁੰਦਾ। ਕਹਾਣੀ ਚੰਗੀ ਹੋਵੇ ਤਾਂ ਫਿਲਮਾਂ ਨੂੰ ਪਿਆਰ ਰੱਜ ਕੇ ਮਿਲਦਾ। ਸੋ ਅੱਜ ਆਪਾਂ ਗੱਲ ਕਰ ਰਹੇ ਮਿਹਰ ਫਿਲਮ ਦੀ। ਬਹੁਤ ਵੱਡੀ ਸਟਾਰ ਕਾਸਟ ਹੈ। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ director captain of the ship Rakesh Mehta ji. ਵਾਪਸੀ ਔਰ ਇੱਕ ਸੰਧੂ ਹੁੰਦਾ ਸੀ, ਅਜਿਹੀਆਂ ਫਿਲਮਾਂ ਦੇ ਨਾਲ ਉਹਨਾਂ ਪੰਜਾਬੀ ਸਿਨੇਮਾ 'ਚ ਦਸਤਕ ਦਿੱਤੀ ਤੇ ਉਸ ਤੋਂ ਬਾਅਦ ਸਫ਼ਰ ਚੱਲ ਹੀ ਰਿਹਾ। ਗੈਪ ਥੋੜ੍ਹਾ ਜਿਹਾ ਲੰਬਾ ਲੈ ਲਿਆ, ਲੇਕਿਨ ਜਦੋਂ ਵੀ ਆਉਂਦੇ ਨੇ ਇੱਕ ਬਲੌਕਬਸਟਰ ਫਿਲਮ ਦੇ ਨਾਲ ਆਉਂਦੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you very much ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਬਹੁਤ ਵਧੀਆ, ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ?
ਚਿਹਰੇ ਤੇ ਨੂਰ ਬੜਾ ਸਰ।
ਨੂਰ ਤੇ ਹਮੇਸ਼ਾ ਹੀ ਰਿਹਾ ਮੇਰੇ ਚਿਹਰੇ ਤੇ, ਨੂਰ ਦੀ ਤੇ ਕਦੀ ਕਮੀ ਨਹੀਂ ਹੋਈ।
ਨਹੀਂ, ਹੁਣ ਵਧਿਆ ਸਰ
ਹਾਂ, ਨੂਰ ਵੱਧ ਗਿਆ। ਫਿਲਮ ਦਾ ਟ੍ਰੇਲਰ ਕਾਫੀ ਪਸੰਦ ਕੀਤਾ ਜਾ ਰਿਹਾ ਸਾਰੇ ਪਾਸੇ, ਸਾਰੇ ਪੰਜਾਬ 'ਚ, ਬਾਹਰ ਵੀ, ਓਵਰਸੀਜ਼ ਵੀ, ਔਰ ਬੜੀਆਂ ਅੱਛੀਆਂ ਜਿਹੜੀਆਂ ਲੋਕਾਂ ਦੇ ਮੈਸੇਜਸ ਔਰ ਵਿਸ਼ਿਜ਼, ਦੁਆਵਾਂ ਮਿਲ ਰਹੀਆਂ ਤੇ ਲੱਗਦਾ ਹੈ ਮਿਹਰ ਕੁਛ ਨਾ ਕੁਛ ਕਮਾਲ ਕਰੇਗੀ।
ਜੀ। ਮਿਹਰ, ਤੁਹਾਡੇ ਦਿਲ 'ਚ ਕਿੱਦਾਂ ਮਿਹਰ ਆਈ ਕਿ ਆਪਾਂ ਮਿਹਰ ਬਣਾਉਣੀ ਹੈ?
ਮਿਹਰ ਮੇਰੇ ਦਿਲ 'ਚ 10 ਸਾਲ ਪਹਿਲਾਂ ਦੀ ਬਸੀ ਹੋਈ ਹੈ।
ਹੂੰ
10 ਸਾਲ ਪਹਿਲਾਂ ਇਸ ਕਹਾਣੀ ਦੀ ਸ਼ੁਰੂਆਤ ਹੋਈ, ਜਨਮ ਲਿੱਤਾ ਇਸ ਕਹਾਣੀ ਨੇ, ਔਰ 10 ਸਾਲ 'ਚ ਤੇ ਮਤਲਬ ਕਾਫੀ ਸਾਰੀ ਚੀਜ਼ਾਂ ਮੈਂ ਬਣਾ ਵੀ ਦਿੱਤੀਆਂ, ਲੇਕਿਨ ਇਹ ਜਿਹੜੀ ਫਿਲਮ ਹੈ ਮੇਰੇ ਬਹੁਤ ਦਿਲ ਦੇ ਕਰੀਬ ਸੀ ਕਹਾਣੀ, ਅਤੇ ਇਹਦੀ ਬੜੀ ਲੰਬੀ ਜਰਨੀ ਹੈ।
ਜੀ ਜੀ।
ਆਪਾਂ ਕਈ ਐਕਟਰਾਂ ਨਾਲ ਪਲਾਨ ਵੀ ਹੋਈਆਂ, ਅਨਾਉਂਸ ਵੀ ਹੋਈ ਹੈ ਫਿਲਮ, ਸੇਮ ਸਟੋਰੀ, ਲੇਕਿਨ ਉਹ ਕਿਸੇ ਕਾਰਨਵਸ਼, ਕਿਸੇ ਰੀਜ਼ਨਸ ਦੇ ਨਾਲ ਨਹੀਂ ਬਣ ਸਕੀ। ਬਟ ਹੁਣ ਤਕਰੀਬਨ 1.5-2 ਸਾਲ ਪਹਿਲਾਂ Raj Kundra ਭਾਜੀ ਪਹਿਲਾਂ ਪ੍ਰੋਡਿਊਸ ਕਰਨਾ ਚਾਹੁੰਦੇ ਸੀ ਫਿਲਮ, ਅਤੇ 2 ਸਾਲ ਪਹਿਲਾਂ ਇਹਨਾਂ ਨੇ ਮੈਨੂੰ ਜ਼ਿਕਰ ਕੀਤਾ, ਕਹਿੰਦੇ ਭਾਜੀ ਮੇਰੀ ਜ਼ਿੰਦਗੀ 'ਚ ਬੜੇ ਉਤਾਰ ਚੜ੍ਹਾਅ ਆਏ ਪਿਛਲੇ ਕਈ ਸਾਲਾਂ 'ਚ, ਮੈਂ ਬਹੁਤ ਮੁਸੀਬਤਾਂ ਝੱਲੀਆਂ, ਬੜੀਆਂ ਨਾ ਮੁਸ਼ਕਿਲਾਂ ਨਾਲ ਟਾਈਮ ਗੁਜ਼ਾਰਿਆ ਹੈ, ਅਤੇ ਮੈਂ ਚਾਹੁੰਦਾ ਕਿ ਇਹ ਤੁਸੀਂ ਫਿਲਮ ਮੇਰੇ ਨਾਲ ਬਣਾ ਲਓ ਔਰ ਮੈਂ ਐਕਟਿੰਗ ਕਰਨਾ ਚਾਹੁੰਦਾ।
ਜੀ ਜੀ ਸਾਹਮਣਾ ਕੀਤਾ। ਹਾਂ ਹਾਂ
ਅਤੇ ਮੈਂ ਥੋੜ੍ਹਾ ਜਿਹਾ ਉਸ ਟਾਈਮ ਹੈਰਾਨ ਹੋਇਆ, ਮੈਂ ਕਿਹਾ ਭਾਜੀ ਐਕਟਿੰਗ ਕਹਿਣਾ ਅਤੇ ਕਰਨਾ ਬੜਾ ਫਰਕ ਹੈ, ਅਤੇ ਤੁਸੀਂ ਕਿੱਦਾਂ ਕਰ ਪਾਓਗੇ, ਇੰਨਾ ਆਸਾਨ ਨਹੀਂ ਹੈ ਕੈਮਰਾ ਫੇਸ ਕਰਨਾ, ਬੜੀਆਂ ਮਤਲਬ ਇੱਕ ਕੈਮਰਾ 32 ਫਰੇਮ 24 ਫਰੇਮ ਫੜ ਲੈਂਦਾ, ਉਹਦੇ ਤੁਸੀਂ ਹਲਕੀ ਜਿਹੀ ਪਲਕ ਵੀ ਝਪਕੀ ਤਾਂ ਉਹ ਵੀ ਸਮਝ ਆ ਜਾਣੀ ਕਿ ਕਿਉਂ ਝਪਕ ਗਏ।
ਹੂੰ ਹੂੰ ਕਿਉਂ ਝਪਕ?
ਅਤੇ ਕਹਿੰਦੇ ਨੇ ਤੁਸੀਂ ਕਰੋ, ਮੈਨੂੰ ਚਾਂਸ ਦਿਓ, ਮੈਂ ਕਰਨਾ ਚਾਹੁੰਦਾ ਫਿਲਮ, ਮੇਰੇ ਪੁਰਾਣੇ ਦੋਸਤ ਨੇ।
ਹੂੰ
ਮੈਂ ਕਿਹਾ ਠੀਕ ਹੈ ਜੀ, ਤੁਹਾਨੂੰ ਆਪਾਂ 7 ਦਿਨ ਦੀ ਇੱਕ ਵਰਕਸ਼ਾਪ ਕਰਦੇ ਹਾਂ, ਵੇਖਦੇ ਹਾਂ ਕਿ ਤੁਸੀਂ ਇਹ ਕਰਮਜੀਤ ਦਾ ਕਰੈਕਟਰ ਕਰ ਪਾਓਗੇ ਜਾਂ ਨਹੀਂ ਕਰ ਪਾਓਗੇ, ਥੋੜ੍ਹਾ ਜਿਹਾ ਆਈਡੀਆ ਮਿਲ ਜਾਏਗਾ।
ਹੂੰ
ਕਹਿੰਦੇ ਠੀਕ ਹੈ ਜੀ। ਥੋੜ੍ਹਾ ਜਿਹਾ ਟਾਈਮ ਦਿੱਤਾ, 7 ਦਿਨ ਦੀ ਵਰਕਸ਼ਾਪ ਕੀਤੀ ਅਤੇ ਮੈਨੂੰ ਉਹਨਾਂ ਨੇ ਬਹੁਤ ਸਰਪ੍ਰਾਈਜ਼ ਕੀਤਾ।
ਓ
ਜਿਸ ਤਰੀਕੇ ਨਾਲ ਉਸ ਕਰੈਕਟਰ ਦੀ ਸੰਜੀਦਗੀ 'ਚ, ਉਸ ਕਰੈਕਟਰ ਦੇ ਮਤਲਬ ਇੱਕਦਮ ਵੜ ਹੀ ਗਏ ਉਸ ਕਰੈਕਟਰ 'ਚ।
ਹੂੰ
ਫਿਰ ਮੈਨੂੰ ਲੱਗਿਆ ਯਾਰ ਆਪਾਂ ਕਰ ਸਕਦੇ ਹਾਂ ਫਿਲਮ ਇਹਨਾਂ ਨਾਲ, ਇੱਕ ਕੰਮ ਮੈਂ ਕਰਾ ਲਾਂਗਾ ਇਹਨਾਂ ਕੋਲੋਂ। ਜਿਸ ਤਰੀਕੇ ਦਾ ਜਨੂੰਨ ਇਹਨਾਂ ਨੇ ਦਿਖਾਇਆ, ਜਿਸ ਤਰੀਕੇ ਦੀ ਇਹਨਾਂ ਨੇ ਉਤਸੁਕਤਾ ਦਿਖਾਈ ਹੈ।
ਜੀ।
ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਲੁੱਕ ਟੈਸਟ ਕੀਤਾ। ਇਹਨਾਂ ਦਾ ਦਿਮਾਗ ਸੀ ਪਹਿਲਾਂ ਜੀ ਜਿਵੇਂ ਦਿਲਜੀਤ ਦੋਸਾਂਝ ਜਾਂ ਐਮੀ ਵਿਰਕ ਇੱਦਾਂ ਦੀ ਕੋਈ ਆਪਾਂ ਦਾੜ੍ਹੀ ਰੱਖ ਕੇ।
ਦਾੜੀ ਰੱਖ ਕੇ।
ਮੈਂ ਕਿਹਾ ਭਾਜੀ ਜੇ ਪੰਜਾਬ 'ਚ ਤੁਸੀਂ ਐਂਟਰੀ ਕਰਨੀ ਆ ਤਾਂ ਉਹ ਤਾਂ ਚਲੋ ਐਸਟੈਬਲਿਸ਼ ਐਕਟਰਸ ਨੇ, ਐਸਟੈਬਲਿਸ਼ ਸਟਾਰਸ ਨੇ ਪੰਜਾਬ ਦੇ, ਉਹਨਾਂ ਨੂੰ ਉਹ ਐਕਸੈਪਟੇਬਲ ਹੈ।
ਬਿਲਕੁਲ ਬਿਲਕੁਲ।
ਤੁਹਾਨੂੰ ਅਗਰ ਆਪਣੇ ਆਪ ਨੂੰ ਐਕਸੈਪਟ ਕਰਨਾ, ਤੁਹਾਨੂੰ ਆਪਣਾ ਪੂਰਾ ਲੁੱਕ ਚੇਂਜ ਕਰਨਾ ਪੈਣਾ ਔਰ ਲੱਗਣਾ ਪੈਣਾ ਕਿ ਤੁਸੀਂ ਪੰਜਾਬੀ, ਪੰਜਾਬ ਦੇ ਹੀ ਪੁੱਤ ਔਰ ਕਿਸੇ ਪਿੰਡ ਦੇ ਹੈ ਨਾ ਗੱਭਰੂ ਹੈਗੇ ਹੋ।
ਰੀਅਲ ਲੱਗਣਾ। ਜੀ।
ਫਿਰ ਉਹਨਾਂ ਨੇ ਪੂਰੀ ਦਾੜ੍ਹੀ ਦੂੜੀ ਵਧਾਈ, ਫਿਰ ਆਪਾਂ ਨੂੰ ਇੱਕ ਵਾਰ ਪਗੜੀ ਜਦੋਂ ਪੱਗ ਪਵਾਈ ਇਹਨਾਂ ਨੂੰ ਤਾਂ ਬਸ ਮੈਂ ਕਿਹਾ ਜੀ ਅੱਧੀ ਜੰਗ ਤਾਂ ਆਪਾਂ ਜਿੱਤ ਲਈ।
ਹੂੰ ਹੂੰ ਹੂੰ
ਲੁੱਕ 'ਤੇ ਆ ਗਿਆ ਕਰਮਜੀਤ ਦਾ, ਜਿਹੜਾ ਲੁੱਕ ਚਾਹੀਦਾ ਸੀ ਉਹ ਮਿਲ ਗਿਆ।
ਉਹ ਮਿਲ ਗਿਆ
ਹੁਣ ਬਾਕੀ ਦੀ ਐਕਟਿੰਗ ਦੀ ਗੱਲ ਉਹ ਮੈਂ ਹੁਣ ਤੁਹਾਡੇ ਕੋਲ ਕਰਾ ਹੀ ਲਾਂਗਾ, ਮੈਂ ਦੇਖ ਲਿਆ ਤੁਹਾਨੂੰ ਵਰਕਸ਼ਾਪ 'ਚ।
ਜੀ।
ਬਸ ਇੱਦਾਂ ਫਿਰ ਸਫ਼ਰ ਸ਼ੁਰੂ ਹੋਇਆ ਅਤੇ ਹੁਣ ਉਹ ਦਿਨ ਆ ਗਿਆ ਕਿ ਆਪਾਂ ਫਿਲਮ ਰਿਲੀਜ਼ ਕਰਨ ਵਾਲੇ ਹਾਂ।
ਅੱਛਾ ਸਰ, ਜਦੋਂ ਜਦੋਂ ਤੁਸੀਂ ਡਿਸਕਸ ਕੀਤਾ ਆਈਡੀਆ, ਜਦੋਂ ਤੁਹਾਡੀ ਗੱਲ ਚੱਲੀ ਤਾਂ Raj Kundra ਸਾਹਿਬ ਨੇ ਇਹ ਗੱਲ ਆਖੀ ਕਿ ਮੈਂ ਕਰਨਾ ਚਾਹੁੰਦਾ, ਤੇ ਮਨ ਦੇ ਵਿੱਚ ਇੱਕ ਇਹ ਵੀ ਸਵਾਲ ਹੋਣਾ ਵੀ ਯਾਰ ਸ਼ਿਲਪਾ ਸ਼ੈਟੀ ਦਾ ਪ੍ਰਾਹੁਣਾ ਆਖਣ ਡਿਆ ਤੇ ਵੀ ਮੈਂ ਇਸ ਚੀਜ਼ 'ਤੇ ਧਿਆਨ ਦੇਵਾਂ, ਕਿਉਂਕਿ ਇੱਕ ਤੁਹਾਡੀ ਦੋਸਤੀ ਔਰ ਇੱਕ ਰਿਸ਼ਤਾ।
ਜੀ, ਰਾਈਟ, ਹਾਂ
ਫਿਰ ਉਸ ਤੋਂ ਬਾਅਦ ਜਦੋਂ ਵਿਚਾਰ ਚਰਚਾ ਹੋਈ, ਜਦੋਂ ਕਰੈਕਟਰ ਸਾਰਾ ਫਾਈਨਲ ਹੋ ਗਿਆ, ਬਾਕੀ ਦੀ ਸਟਾਰ ਕਾਸਟ ਕਿਸ ਤਰੀਕੇ ਨਾਲ ਫਾਈਨਲ ਕੀਤੀ?
ਜੀ। ਆਪ ਦੇਖੋ, ਮੈਂ ਤੁਹਾਨੂੰ ਦੱਸਿਆ ਨਾ, ਸਰਪ੍ਰਾਈਜ਼ ਤਾਂ ਮੈਂ ਹੋਇਆ ਉਸ ਟਾਈਮ ਜਦੋਂ ਉਹਨਾਂ ਨੇ ਮੈਨੂੰ ਆਪਣੀ ਇੱਛਾ ਦੱਸੀ ਕਿ ਮੈਂ ਕਰਨਾ ਚਾਹੁੰਦਾ।
ਹੂੰ ਹੂੰ
ਸਰਪ੍ਰਾਈਜ਼ ਤਾਂ ਮੈਂ ਹੋਇਆ ਉਸ ਟਾਈਮ ਕਿ ਕਿੱਦਾਂ ਹੋਏਗਾ ਇਹਨਾਂ ਦਾ, ਮਤਲਬ ਇੱਕ ਇੰਡਸਟਰੀਅਲਿਸਟ ਬੰਦਾ ਹੈ, ਸਾਰਾ ਦਿਨ ਮਤਲਬ ਚੰਗੇ ਪੈਸੇ 'ਚ ਉੱਠਣਾ ਬੈਠਣਾ ਖੇਲਣਾ ਸਭ ਚੀਜ਼ਾਂ, ਉਹ ਔਰ ਕਿੱਦਾਂ ਦੇਸੀ ਇੱਕਦਮ ਪਿੰਡ ਦਾ ਆਪਣਾ ਮੁੰਡਾ ਕਿੱਦਾਂ, ਮਤਲਬ ਪਿੰਡ ਦਾ ਬੰਦਾ ਕਿੱਦਾਂ ਕਰ ਲਏਗਾ ਬੰਦਾ ਯਾਰ, ਇਹ ਤਾਂ ਪੋਸੀਬਲ ਹੀ ਨਹੀਂ ਹੈ।
ਬਿਲਕੁਲ। ਕਿਵੇਂ ਉਹ ਦੇਸੀ ਕਰੈਕਟਰ ਕਰ ਲਓ ਜੀ। ਹੂੰ
ਤੇ ਬਟ ਉਹਨਾਂ ਨੇ, ਮੈਂ ਕਿਹਾ ਉਹਨਾਂ ਨੇ ਜਨੂਨ ਸੀ, ਉਹਨਾਂ ਨੇ ਕਿਹਾ ਨਹੀਂ, ਮੈਨੂੰ ਤੁਸੀਂ ਟਾਈਮ ਦਿਓ, ਮੈਂ ਕਰਕੇ ਦਿਖਾਉਣਾ ਤੁਹਾਨੂੰ।
ਔਰ ਉਹਨਾਂ ਕੀਤਾ।
ਬਸ ਉਹਨਾਂ ਨੇ ਕਰਕੇ ਦਿਖਾਇਆ। ਬਾਕੀ ਦੀ ਜਿਹੜੀ ਸਟਾਰ ਕਾਸਟ ਹੈ, ਜਦੋਂ ਇਹਨਾਂ ਨੂੰ ਆਪਾਂ ਫਾਈਨਲਾਈਜ਼ ਕੀਤਾ ਤੇ ਫਿਰ ਇਹ ਗੱਲ ਤੇ ਪੱਕੀ ਸੀ ਕਿ ਜਿਹੜੀ ਇਹਨਾਂ ਦੇ ਸਾਹਮਣੇ ਐਕਟਰਸ, ਹੀਰੋਇਨ ਜਾਂ ਕੋਈ ਵੀ ਆਂਦੀ, ਉਹ ਐਸਟੈਬਲਿਸ਼ ਐਕਟਰਸ ਤੇ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਉਹਨਾਂ ਨੂੰ ਅਪਰੋਚ ਕਰਨਾ ਵੀ ਔਰ ਉਹਨਾਂ ਨੂੰ ਕਨਵਿੰਸ ਕਰਨਾ ਵੀ ਕਿ ਵੀ ਤੁਸੀਂ ਇਹਨਾਂ ਦੇ ਸਾਹਮਣੇ ਕਰੋ ਜਾਂ ਕਰ ਸਕਦੇ ਹੋ।
ਬਿਲਕੁਲ।
ਤਾਂ ਕੋਈ ਵੀ ਐਕਟਰ ਹੋਏਗਾ, ਥੋੜ੍ਹਾ ਸੋਚਦਾ ਹੀ ਹੈ, ਯਾਰ ਆਪਾਂ ਇਹਨਾਂ ਨੇ ਕੀ ਕੀਤਾ ਜਾਂ ਕੀ, ਸਾਰੀ ਚੀਜ਼ਾਂ ਹੁੰਦੀਆਂ। ਉਸ ਗੱਲ ਨੂੰ ਆਪਾਂ ਰਿਸਪੈਕਟ ਵੀ ਕਰਦੇ ਹਾਂ।
ਜੀ।
ਤੇ ਫਿਰ ਆਪਾਂ ਮੁਕੇਸ਼ ਛਾਬੜਾ, ਜਿਹੜੇ ਬਹੁਤ ਮਸ਼ਹੂਰ ਕਾਸਟਿੰਗ ਡਾਇਰੈਕਟਰ ਨੇ ਬੰਬੇ ਦੇ, ਤੇ ਉਹਨਾਂ ਨਾਲ ਗੱਲ ਕੀਤੀ।
ਜੀ।
ਉਹਨਾਂ ਨੇ ਇਮੀਡੀਏਟਲੀ ਸਾਨੂੰ ਗੀਤਾ ਜੀ ਦਾ ਨਾਮ ਸੁਜੈਸਟ ਕੀਤਾ ਕਿ ਗੀਤਾ ਜੀ ਨੇ ਵੀ ਕਾਫੀ ਟਾਈਮ ਤੋਂ ਕੁਛ ਨਹੀਂ ਕੀਤਾ, ਉਹ ਵੀ ਪੰਜਾਬ ਤੋਂ ਹੀ ਨੇ, ਹੈਗੇ ਤਾਂ ਪੰਜਾਬੀ ਨੇ, ਤੇ ਉਹਨਾਂ ਨੂੰ ਤੁਸੀਂ ਗੱਲ ਕਰੋ, ਉਹਨਾਂ ਦੀ ਇੱਕ ਵਾਰੀ ਆਡੀਸ਼ਨ ਕਰੋ।
ਜੀ ਜੀ।
ਤੇ ਫਿਰ ਆਪਾਂ ਗੀਤਾ ਜੀ ਨੂੰ ਮਿਲੇ, ਗੀਤਾ ਜੀ ਨੂੰ ਸਟੋਰੀ ਸੁਣਾਈ, ਗੀਤਾ ਜੀ ਨੂੰ ਸਟੋਰੀ ਤੇ ਬਹੁਤ ਚੰਗੀ ਲੱਗੀ। ਫਿਰ ਉਹਨਾਂ ਨੇ ਕਿਹਾ ਚਲੋ ਆਪਾਂ ਕਰਦੇ ਹਾਂ, ਕੋਈ ਡਾਇਲੋਗ ਰਿਹਰਸਲ ਕਰਕੇ ਦੇਖਦੇ ਹਾਂ। ਜਦੋਂ ਉਹਨਾਂ ਨੇ ਕਰਕੇ ਦਿਖਾਇਆ, ਜਿਸ ਗੰਭੀਰਤਾ ਨਾਲ ਉਹਨਾਂ ਨੇ ਡਾਇਲੋਗ ਬੋਲਿਆ ਵਾਲਾ ਜਿਹੜਾ ਮੈਂ ਚਾਹੁੰਦਾ ਸੀ, ਅੱਧਾ ਕੰਮ ਤੇ ਮੇਰਾ ਉੱਥੇ ਹੀ ਹੋ ਗਿਆ। ਮੈਂ ਕਿਹਾ ਚਲੋ ਇਹ ਵੀ ਇੱਕ ਹੋ ਗਈ ਮਤਲਬ ਕਾਸਟਿੰਗ ਸਾਡੀ।
ਵਾਹ।
ਬਾਕੀ ਫਿਰ ਉਸ ਤੋਂ ਬਾਅਦ ਬੱਚੇ ਔਰ ਬਾਕੀ ਦੀ ਸਪੋਰਟਿੰਗ ਕਾਸਟ ਜਿਹੜੀ ਉਹ ਤੇ ਪੰਜਾਬ ਦੀ ਸਾਰੀ ਹੈ ਹੀ।
ਉਹ ਹੋ ਹੀ ਜਾਂਦੀ ਪੰਜਾਬ 'ਚ। ਅੱਛਾ ਸਰ, ਇਸ ਫਿਲਮ ਦੇ ਦੌਰਾਨ ਹਰ ਡਾਇਰੈਕਟਰ ਦੇ ਲਈ ਫਿਲਮ ਉਹਨਾਂ ਦੀ ਬਹੁਤ ਦਿਲ ਦੇ ਕਰੀਬ ਹੁੰਦੀ ਹੈ ਔਰ ਮੇਹਰ ਤੁਹਾਡੇ ਦਿਲ ਦੇ ਵੈਸੇ ਬਹੁਤ ਨੇੜੇ ਆ।
ਰਾਈਟ।
ਔਰ ਤੁਸੀਂ ਇਹਨੂੰ ਬੜੇ ਵੱਡੇ ਵਿਜ਼ਨ ਦੇ ਨਾਲ, ਜੋ ਤੁਸੀਂ ਸੋਚਿਆ ਹੋਊਗਾ ਅੱਜ ਤੋਂ 10 ਸਾਲ ਪਹਿਲਾਂ, ਉਹਦੇ ਵਿੱਚ ਚੇਂਜਸ ਵੀ ਆਏ ਹੋਣਗੇ। ਕਿਹੜਾ ਐਸਾ ਟਾਈਮ ਸੀਗਾ ਫਿਲਮ ਸ਼ੂਟਿੰਗ ਦੇ ਦੌਰਾਨ ਜਿਹੜਾ ਤੁਹਾਨੂੰ ਲੱਗਾ ਕਿ this is very challenging for us?
Shooting ਦੇ ਦੌਰਾਨ ਚੈਲੰਜਿੰਗ ਐਜ਼ ਸੱਚ, ਦੇਖੋ ਅਗਰ ਐਕਟਰਸ ਠੀਕ ਨਾ ਹੋਣ ਫਿਰ ਤੇ ਚੈਲੰਜਿੰਗ ਪੂਰੀ ਸ਼ੂਟ ਹੀ ਚੈਲੰਜਿੰਗ ਰਹਿੰਦੀ ਹੈ।
ਬਿਲਕੁਲ।
ਜਦੋਂ ਐਕਟਰਸ ਬਹੁਤ ਸਪੋਰਟਿੰਗ ਹੋਣ, ਪੂਰੇ ਡੈਡੀਕੇਟਡ ਹੋ, ਪੂਰੇ ਜਨੂਨ ਨਾਲ ਕੰਮ ਕਰਨ, ਫਿਰ ਚੈਲੰਜਿੰਗ ਇਹ ਵਾਲਾ ਕੰਮ ਤੇ ਰਹਿ ਹੀ ਨਹੀਂ ਜਾਂਦਾ ਨਾ। ਚੈਲੰਜਿੰਗ ਤੇ ਇਹ ਹੁੰਦਾ ਫਿਰ ਕਿ ਆਪਾਂ, ਮੇਰੇ ਵਾਸਤੇ ਤਾਂ ਇਹ ਹੋ ਗਿਆ ਕਿ ਯਾਰ ਮੈਂ ਬਣਾਇਆ 30-32 ਦਿਨ ਦਾ ਸਕੇਡਿਊਲ ਸੀ, ਮੈਂ 26 ਦਿਨਾਂ 'ਚ ਹੀ ਕੰਪਲੀਟ ਕਰਤੇ ਫਿਲਮ, ਉਹ 6 ਦਿਨ ਸਾਰਿਆਂ ਨੂੰ ਵਿਹਲਾ ਬਿਠਾਉਣਾ ਪਿਆ, ਇਹ ਥੋੜ੍ਹਾ ਜਿਹਾ ਹੋ ਗਿਆ।
ਆਹੋ।
ਬਟ ਅਦਰਵਾਈਜ਼ ਕੋਈ ਮੈਨੂੰ ਯਾਦ ਨਹੀਂ ਕੋਈ ਇਹੋ ਜਿਹਾ ਇੰਸੀਡੈਂਟ ਕਿ ਕੋਈ ਚੈਲੰਜਿੰਗ ਕੋਈ ਮੇਰੇ ਵਾਸਤੇ ਕੁਝ ਹੋਇਆ ਹੋਏ।
ਹੂੰ ਹੂੰ ਇਹ ਸ਼ੂਟਿੰਗ ਦੇ ਦੌਰਾਨ ਕੋਈ ਐਸੇ ਗੋਲਡਨ ਮੋਮੈਂਟਸ ਜਿਹੜੇ
ਗੋਲਡਨ ਮੋਮੈਂਟਸ ਤਾਂ ਬਹੁਤ ਹੈ, ਬਹੁਤ, ਮਤਲਬ ਕੁਝ ਦੋ ਤਿੰਨ ਸੀਨ ਤੇ ਇੱਦਾਂ ਦੇ ਹੈਗੇ ਆ ਜਦੋਂ ਸਾਰੀ ਯੂਨਿਟ ਰੋ ਪਈ ਸਾਡੀ ਸ਼ੂਟਿੰਗ ਦੇ ਦੌਰਾਨ।
ਕੋਈ ਸਾਡੇ ਨਾਲ ਸਾਂਝੇ ਕਰੋ, ਕੋਈ ਇੱਕ ਦੋ।
ਜਿਵੇਂ ਰਾਜ ਭਾਜੀ ਦਾ ਜਿਹੜਾ ਕਰੈਕਟਰ ਹੈ ਕਰਮਜੀਤ, ਤੇ ਉਹਨਾਂ ਦੀ ਮਦਰ ਦੀ ਜਿਹੜੀ ਕਨਵਰਸੇਸ਼ਨ ਆ ਆਪਸ, ਤੁਸੀਂ ਟ੍ਰੇਲਰ 'ਚ ਵੇਖ ਹੀ ਲਿਆ ਹੋਣਾ ਕਿ ਕਿੱਦਾਂ ਫੇਲੀਅਰ ਔਰ ਸਾਰੇ ਪਾਸੇ ਤਾਨੇ ਪੈ ਰਹੇ, ਤੇ ਉਹ ਕਿੱਦਾਂ ਨਿਕਲ ਕੇ ਆਉਣਾ ਉਹਨੇ ਬਾਹਰ ਉਸ ਸਿਚੁਏਸ਼ਨ ਤੋਂ।
ਜੀ ਜੀ, ਸਾਰੀਆਂ ਚੀਜ਼ਾਂ। ਹੂੰ।
ਉਸ ਦੌਰਾਨ ਜਿਹੜਾ ਟ੍ਰਾਂਜੀਸ਼ਨ ਪੁਆਇੰਟ ਹੈ, ਜਿਹੜੀ ਉਹਨਾਂ ਦੀ ਮਦਰ ਦੀ ਕਨਵਰਸੇਸ਼ਨ ਹੈ, ਉਹ ਤੇ ਮਤਲਬ ਜਦੋਂ ਹੁੰਦੀ ਹੈ ਨਾ, ਤੇ ਮਤਲਬ ਮੈਡਮ ਰੂਪੀ ਮੈਡਮ ਰੋਣ ਲੱਗ ਗਏ, ਮਤਲਬ ਰੋਣ ਹੀ ਲੱਗ ਗਏ ਉਹ।
ਜੀ ਜੀ,
ਮੈਂ ਉਹਨਾਂ ਨੂੰ ਬਾਅਦ ਮੈਂ ਆਪ ਰੋਣ ਲੱਗ ਗਿਆ, ਸਾਰੇ ਜਿਹੜੇ ਹੋਰ ਆਸ-ਪਾਸ ਖੜ੍ਹੇ ਸੀ ਉਹ ਵੀ ਰੋਣ ਲੱਗ ਗਏ। ਮੈਂ ਗਿਆ ਉੱਥੇ, ਮੈਂ ਉਹਨਾਂ ਨੂੰ ਘੁੱਟ ਕੇ ਜੱਫੀ ਪਾਈ ਦੋਨਾਂ ਜਣਿਆਂ ਨੂੰ। ਮੈਂ ਕਿਹਾ ਮੈਡਮ, ਉਹ ਰੁਕਣ ਹੀ ਨਾ ਵਿਚਾਰੇ, ਸ਼ੂਟ ਮੈਡਮ ਹੋ ਗਿਆ, ਓਕੇ ਕੱਟ ਹੋ ਗਿਆ।
ਸ਼ੂਟ ਕਰ ਰਹੇ ਹਾਂ।
ਨਹੀਂ ਉਹ ਰੋਈ। ਮੈਂ ਕਿਹਾ ਮੈਡਮ ਹੋਇਆ ਕੀ? ਕਹਿੰਦੇ ਨਹੀਂ, ਰੋਈ, ਮਤਲਬ ਬਹੁਤ ਰੋਏ ਉਹ।
ਹੂੰ
ਰਾਜਪਾਲ ਜੀ ਵੀ ਰੋ ਰਹੇ ਸੀ, ਇਹਨਾਂ ਨੂੰ ਚੁੱਪ ਕਰਾਇਆ, ਇਹਨਾਂ ਨੂੰ ਵੀ ਚੁੱਪ ਕਰਾਇਆ ਦੋਨਾਂ ਨੂੰ।
ਹੂੰ
ਇੱਦਾਂ ਦੇ ਹੀ ਕਾਫੀ ਮੂਮੈਂਟਸ ਨੇ ਜਿੱਥੇ ਬਹੁਤ ਇਮੋਸ਼ਨਲ ਸਾਰੇ ਜਣੇ ਆਪਾਂ ਹੋਏ।
ਹੂੰ। ਅੱਛਾ, ਰਕੇਸ਼ ਸਰ, ਇਸ ਫਿਲਮ ਦੇ ਵਿੱਚ ਬਾਕੀ ਫਿਲਮਾਂ ਨਾਲੋਂ ਅਲੱਗਾ ਕੀ ਕੁਛ ਵੱਖਰਾ ਜਿਹੜਾ ਉਹ ਪੰਜਾਬੀ ਦਰਸ਼ਕਾਂ ਨੂੰ ਦੇਖਣ ਨੂੰ ਮਿਲੂਗਾ? ਮਤਲਬ ਕੀ ਐਸੀ ਮਤਲਬ ਅਸੀਂ ਕਹਾਣੀ ਨਹੀਂ, ਲੇਕਿਨ ਕੁਛ ਐਸੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਆਪਾਂ ਦੱਸ ਸਕਦੇ ਹਾਂ ਕਿ ਵੱਖਰਾ ਕੀ ਹੋਵੇਗਾ।
ਦੇਖੋ, ਵੱਖਰਾ ਕਹਿਣ ਨੂੰ ਤਾਂ ਸਾਰੇ ਕਹਿੰਦੇ ਸੀ ਅਸੀਂ ਵੱਖਰਾ ਕਰ ਰਹੇ ਹਾਂ।
ਜੀ।
ਫਿਲਮ ਮੇਰੇ ਅਗਰ ਪਰਸਪੈਕਟਿਵ ਨਾਲ ਦੇਖਦੇ ਹੋ ਤੇ ਮੇਰੇ ਪਰਸਪੈਕਟਿਵ ਨਾਲ ਕਿ ਫਿਲਮ ਜਿਹੜੀ ਹੈ ਨਾ, ਆਪਾਂ ਪੰਜਾਬੀ ਸਿਨੇਮਾ ਨੂੰ, ਪੰਜਾਬੀ ਸਿਨੇਮਾ ਦਾ ਮਕਾਮ ਕਿੱਦਾਂ ਆਪਾਂ ਇੱਕ ਅੱਛੇ ਲੈਵਲ 'ਤੇ ਲੈ ਕੇ ਜਾ ਸਕਦੇ ਹਾਂ, ਉਹਦੇ ਵਾਸਤੇ ਸਾਨੂੰ ਕਹਾਣੀਆਂ ਦੀ ਲੋੜ ਹੈ।
ਬਿਲਕੁਲ।
ਕਹਾਣੀ ਜਿਹਦੇ ਵਿੱਚ ਸਾਰੇ ਰਿਸ਼ਤਿਆਂ ਦੀ ਸਾਂਝ ਹੋਵੇ, ਉਹਨਾਂ ਦਾ ਮਤਲਬ ਹਰ ਰਿਸ਼ਤੇ ਦੀ ਗੱਲ ਹੋਵੇ, ਕਹਾਣੀ ਪ੍ਰੋਗਰੈਸਿਵ ਹੋਵੇ, ਸਿਨੇਮਾ ਪ੍ਰੋਗਰੈਸਿਵ ਹੋਵੇ, ਡਿਗਰੈਸਿਵ ਨਾ ਹੋਵੇ।
ਜੀ। ਜੀ। ਜੀ।
ਆਪਾਂ ਚੁਟਕਲਿਆਂ 'ਚ ਤੇ ਆਪਣੇ ਗੈਗਸ 'ਚ ਫਸ ਕੇ ਕਿ ਇਹ ਕਰ ਲਾਂਗੇ ਤੇ ਇਹ ਬੋਲ ਲਾਂਗੇ ਤੇ ਲੋਕੀ ਹੱਸ ਪੈਣਗੇ ਤੇ ਉਹ ਕਲਿੱਕ ਕਰ ਜਾਏਗੀ, ਉਹ ਮੈਨੂੰ ਲੱਗਦਾ ਉਹ ਟਾਈਮ ਨਿਕਲ ਚੁੱਕਿਆ ਹੁਣ। ਮੇਰੀ ਫਿਲਮ ਦੀ ਕਹਾਣੀ 'ਚ father son, mother son, wife husband, ਘਰ ਵਾਲੀ ਤੇ ਉਹਦਾ ਹਸਬੈਂਡ, ਦੋਸਤ, ਰਿਸ਼ਤੇਦਾਰ, ਪਿੰਡ ਵਾਲੇ ਆਪਣੇ, ਉਸ ਹਰੇਕ ਰਿਸ਼ਤੇ ਦੀ ਗੱਲ ਹੈ।
ਜੀ। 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 ਹੂੰ
ਹਰੇਕ ਰਿਸ਼ਤੇ 'ਚ ਕਿੱਦਾਂ ਉਤਾਰ ਚੜਾਵ ਤੇ ਉਹਦਾ ਕਨਕਲੂਜਨ ਹੈਪੀ, ਮਤਲਬ ਇੱਕ ਮਤਲਬ ਜਿਹਨੂੰ ਕਹਿੰਦੇ ਖੁਸ਼ਹਾਲ ਕਨਕਲੂਜਨ, ਜਿਹਦੇ ਨਾਲ ਸਾਰੇ ਖੁਸ਼ ਹੋਣ, ਅੱਖਾਂ 'ਚ ਆਂਸੂ ਆ ਜਾਣ, ਯਾਰ ਇਹ ਤਾਂ ਪੰਜਾਬ ਹੈ ਸਾਡਾ, ਇਹ ਹੈ ਪੰਜਾਬ, ਇਹ ਸਾਡਾ ਕਲਚਰ ਹੈ।
ਹੂੰ ਜੀ। ਜੀ। ਹੂੰ
ਜਿਹੜਾ ਆਪਾਂ ਦੇਖ ਰਹੇ ਹਾਂ ਤਲਵਾਰਾਂ, ਕਿਰਪਾਨਾਂ, ਜੱਟ ਦੀ ਇਹ ਤੇ ਉਹ ਕਲਚਰ ਨਹੀਂ ਹੈ।
ਜੀ।
ਉਹ ਕੁਝ ਮੂਮੈਂਟਸ ਹੁੰਦੀਆਂ, ਬਟ ਉਹ ਸਾਡਾ ਨਾ ਸਿਨੇਮਾ ਨਾ ਸਾਡਾ ਕਲਚਰ ਹੈ।
ਹੂੰ। ਬਿਲਕੁਲ।
ਸਾਡਾ ਕਲਚਰ ਤੇ ਕਹਾਣੀਆਂ ਹੈ ਸਾਡੇ ਪਰਿਵਾਰਾਂ ਦੀ, ਸਾਡੇ ਰਿਸ਼ਤੇਦਾਰਾਂ ਦੀ, ਬੱਚਿਆਂ ਦੀ, ਉਹਨਾਂ ਦੀ।
ਜੀ।
ਸਟਰਗਲ ਹਰ ਪਰਿਵਾਰ ਕਰਦਾ, ਭਾਵੇਂ ਅਮੀਰ ਹੋਵੇ ਭਾਵੇਂ ਗਰੀਬ ਹੈ, ਹਰ ਕਿਤੇ ਨਾ ਕਿਸੇ ਨਾ ਪੁਆਇੰਟ 'ਤੇ ਆ ਕੇ ਸਟਰਗਲ ਜ਼ਰੂਰ ਕਰਨੀ ਪੈਂਦੀ ਕੋਈ ਨਾ ਕੋਈ ਚੀਜ਼ ਅਚੀਵ ਕਰਨ ਵਾਸਤੇ। ਬਸ ਇਹ ਉਹੀ ਫਿਲਮ ਹੈ।
ਹੂੰ। ਅੱਛਾ ਸਰ, ਜਦੋਂ ਸ਼ੂਟ ਹੁੰਦਾ, ਕਈ ਵਾਰ ਕੀ ਹੁੰਦਾ ਕਿ ਜੋ ਚੀਜ਼ ਡਾਇਰੈਕਟਰ ਦੇ ਪੁਆਇੰਟ ਆਫ View ਨਾਲ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਕਈ ਵਾਰ ਉਹਨੂੰ ਡਿਲੀਵਰ ਹੋਣ 'ਚ ਟਾਈਮ ਲੱਗਦਾ।
ਜੀ।
ਕਈ ਵਾਰੀ ਬਹੁਤ ਸਾਰੇ ਟੇਕਸ ਹੁੰਦੇ ਨੇ, ਕਈ ਵਾਰੀ ਵਨ ਟੇਕ ਹੀ ਐਸਾ ਹੋ ਜਾਂਦਾ ਕਿ ਲੱਗਦਾ ਕਿ ਨਹੀਂ, ਇਸ ਤੋਂ ਬੈਸਟ ਦੁਬਾਰਾ ਜੇ ਆਪਾਂ ਕਰਾਂਗੇ ਤਾਂ ਨਹੀਂ ਹੋਊਗਾ। ਇਹੋ ਜਿਹੇ ਪੁਆਇੰਟ 'ਤੇ ਆ ਕੇ ਜਦੋਂ ਇੱਦਾਂ ਦੀਆਂ, ਕਿਉਂਕਿ ਤੁਸੀਂ ਸੰਜੀਦਗੀ ਭਰਿਆ ਸਿਨੇਮਾ ਬਣਾਉਂਦੇ ਹੋ, ਮੀਨਿੰਗਫੁਲ ਸਿਨੇਮਾ ਬਣਾਉਂਦੇ ਹੋ, ਲੇਕਿਨ ਤੁਹਾਨੂੰ ਵੀ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਵੀ ਕਈ ਵਾਰੀ ਕੋਈ ਚੀਜ਼ ਨਹੀਂ ਨਿਕਲ ਪਾਉਂਦੀ, ਫਿਰ ਉਹਦਾ ਦੂਸਰਾ ਕਨਕਲੂਜਨ ਕੀ ਹੁੰਦਾ?
ਦੇਖੋ, ਐਸਾ ਨੈਚੁਰਲ ਹੈ, ਕਈ ਵਾਰੀ ਇੱਕ ਹੀ ਇਮੋਸ਼ਨ ਨੂੰ ਕੱਢਣ ਵਾਸਤੇ 14 ਟੇਕ ਲੱਗ ਗਏ, 15 ਲੱਗ ਗਏ।
ਹੂੰ ਹੂੰ
ਫਿਰ ਉਹ ਐਕਟਰ ਨੂੰ ਥੋੜ੍ਹਾ ਜਿਹਾ ਰਿਲੀਫ ਦੇਣਾ ਪੈਂਦਾ ਕਿ ਤੁਸੀਂ ਅੱਧੇ ਘੰਟੇ ਦਾ ਬ੍ਰੇਕ ਲਓ, ਕੋਈ ਗੱਲ ਨਹੀਂ, ਕਿਉਂਕਿ ਬਾਰ-ਬਾਰ ਕਰਦੇ ਰਹੋਗੇ ਤਾਂ ਫਿਰ ਬੜਾ ਬੜਾ ਮਕੈਨੀਕਲ ਹੋ ਜਾਂਦਾ ਉਹ।
ਬਿਲਕੁਲ ਹੋ ਜਾਂਦਾ।
ਫਿਰ ਆਪਾਂ ਨੂੰ ਬ੍ਰੇਕ ਦਿੰਦੇ ਹਾਂ, ਕੋਈ ਨਹੀਂ, ਤੁਸੀਂ ਆਰਾਮ ਨਾਲ ਟਾਈਮ ਲਓ, ਆਪਾਂ ਕਰਦੇ ਹਾਂ, ਸਾਡੇ ਕੋਲ ਟਾਈਮ ਹੈਗਾ ਹੀ ਹੈ, ਕੋਈ ਇਸ਼ੂ ਨਹੀਂ।
ਹੂੰ
ਅਤੇ ਜਦੋਂ ਤੱਕ ਉਹ ਆਪਣੇ ਕਰੈਕਟਰ 'ਚ ਜਾਂ ਉਸ ਇਮੋਸ਼ਨ 'ਚ ਵਾਪਸ ਨਹੀਂ ਆ ਜਾਂਦਾ, ਮੈਂ ਤਾਂ ਜਦੋਂ ਤੱਕ ਕੰਪਲੀਟ ਨਹੀਂ ਹੁੰਦਾ ਮੈਂ ਨਹੀਂ ਛੱਡਦਾ।
ਜੀ।
ਮੈਂ ਫਿਰ ਉਹਦਾ ਕੋਈ ਆਲਟਰਨੇਟ ਨਹੀਂ ਲੱਭਦਾ ਕਿ ਯਾਰ ਚਲੋ ਛੱਡੋ, ਹੁਣ ਆਪਾਂ ਕੋਈ ਦੂਜਾ ਸ਼ਾਟ ਕਰਨਾ ਹੈ, ਜੋ ਹੋ ਗਿਆ, ਮੈਂ ਇਹ ਕਰਦਾ ਹੀ ਨਾ ਹੋ ਸਕਦਾ ਮੇਰੇ ਕੋਲ।
ਅਦਰਵਾਈਜ਼ ਤੁਸੀਂ ਕਨੈਕਟ ਕਿੱਦਾਂ ਹੋਗੇ ਫਿਲਮ ਦੇ ਨਾਲ, ਉਸ ਕਰੈਕਟਰ ਨਾਲ? ਮੈਂ ਇੱਦਾਂ ਹੀ ਕੰਪਰੋਮਾਈਜ਼ ਕਰਤਾ ਤੇ ਕਨੈਕਟ ਹੋ ਹੀ ਨਹੀਂ ਪਾਓਗੇ, ਫਿਰ ਤੇ ਸਾਰੀ ਫਿਲਮ ਹੀ ਕੰਪਰੋਮਾਈਜ਼ ਹੋ ਜਾਏਗੀ।
ਉਹੀ ਕਨੈਕਟਿੰਗ ਪੁਆਇੰਟ।
ਤੇ ਮੈਂ ਨਹੀਂ ਕਰਦਾ, ਮੈਂ ਪੂਰਾ ਜਦੋਂ ਤੱਕ ਸੈਟੀਸਫਾਈ ਨਹੀਂ ਹੁੰਦਾ, ਮੈਂ ਉਦੋਂ ਤੱਕ ਨਹੀਂ ਛੱਡਦਾ।
ਨਹੀਂ ਛੱਡਦੇ, ਹਾਂ।
ਹਾਂ
ਅੱਛਾ ਸਰ, ਜਿਵੇਂ ਤੁਸੀਂ ਦੱਸਿਆ ਵੀ ਕੁੰਦਰਾ ਸਾਹਿਬ ਨਾਲ ਦੋਸਤੀ ਚੰਗੀ ਆ, ਜਦੋਂ ਇਹ ਫਿਲਮ ਬਣੀ ਆਪਸ ਦੇ ਵਿੱਚ ਇੱਕ ਵਾਰ ਤੁਸੀਂ ਆਪਣੇ ਪੁਆਇੰਟ ਆਫ View ਨਾਲ ਦੇਖੀ ਵੀ ਆ ਸਾਰਿਆਂ ਨੇ, ਸ਼ਿਲਪਾ ਸ਼ੈਟੀ ਜੀ ਦਾ ਕੀ ਰਿਐਕਸ਼ਨ ਸੀ ਫਿਲਮ ਦੇਖਣ ਤੋਂ ਬਾਅਦ?
ਜੀ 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 ਜੀ। ਸ਼ਿਲਪਾ ਸ਼ੈਟੀ ਜੀ ਨੇ ਫਿਲਮ ਤਾਂ ਦੇਖੀ ਨਹੀਂ, ਫਿਲਮ ਤਾਂ ਸਿਰਫ ਮੈਂ ਹੀ ਦੇਖੀ ਹੈ।
ਅੱਛਾ, ਫਿਰ ਠੀਕ ਹੈ।
ਫਿਲਮ ਹਾਲ ਤੱਕ ਕਿਸੇ ਨੇ, ਮੈਂ ਤੇ ਮੇਰੇ ਐਡੀਟਰ ਨੇ ਦੇਖੀ ਹੈ, ਔਰ ਜਾਂ BGM ਜਿਹੜਾ ਬੈਕਗ੍ਰਾਉਂਡ ਸਕੋਰ ਕਰਦਾ ਉਹਨੇ ਦੇਖੀ ਹੈ ਫਿਲਮ, ਤੇ ਹੋਰ ਕਿਸੇ ਨੂੰ ਆਪਾਂ ਫਿਲਮ ਹਾਲੇ ਨਹੀਂ ਦਿਖਾਈ।
ਅੱਛਾ ਜੀ। ਆਪਣੇ ਹਸਬੈਂਡ ਦੇ ਕੰਮ ਤੋਂ ਟ੍ਰੇਲਰ ਦੇਖਣ ਤੋਂ ਬਾਅਦ ਕੀ ਰਿਐਕਸ਼ਨ?
ਟ੍ਰੇਲਰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਸੀ, ਸਰਪ੍ਰਾਈਜ਼ ਸੀ ਕਿ ਯਾਰ ਇਹ ਪੋਸੀਬਲ ਹੈ। ਮੈਂ ਇਹਨੂੰ ਸੋਚਦੀ ਨਹੀਂ ਸੀ ਕਿ ਐਕਟਿੰਗ ਕਰ ਪਾਏ। ਔਰ ਇਹਨੇ ਤੇ ਮਤਲਬ ਮੈਂ ਤੁਹਾਨੂੰ ਹੁਣ ਤੁਸੀਂ ਆਪ ਹੀ ਦੇਖਿਆ, ਦੇਖੋ ਟ੍ਰੇਲਰ 'ਚ ਪਤਾ ਲੱਗ ਜਾਂਦਾ ਹੈ ਕਿ ਐਕਟਰ ਐਕਟਿੰਗ ਕਰ ਪਾ ਰਹੇ ਜਾਂ ਨਹੀਂ ਕਰ ਪਾ ਰਹੇ। ਉਹਨਾਂ ਦੇ ਛੋਟੇ ਛੋਟੇ ਜਿਹੜੇ ਇਮੋਸ਼ਨਲ ਮੋਮੈਂਟਸ ਹੈਗੇ ਸੀ, ਉਹਦੇ 'ਚ ਪਤਾ ਲੱਗ ਗਿਆ ਹੋਣਾ ਸਾਰਿਆਂ ਨੂੰ, ਤੇ ਉਹਨਾਂ ਨੂੰ ਵੀ ਸਮਝ ਆ ਗਈ ਐਕਟਿੰਗ ਤੇ ਬਹੁਤ ਵਧੀਆ ਇਹਨਾਂ ਨੇ ਕਰਤੀ ਹੈ।
ਬਿਲਕੁਲ ਸਹੀ। ਕਰਤੀ।
ਔਰ ਮੇਰੇ ਖਿਆਲ ਨਾਲ ਮੈਂ ਤੇ ਕਾਫੀ ਐਕਟਰਸ ਨਾਲ ਕੰਮ ਕਰ ਚੁੱਕਿਆ, ਐਜ਼ ਅ ਫਸਟ ਟਾਈਮਰ, ਔਰ ਉਹ ਵੀ ਐਸ ਏਜ 'ਚ ਆ ਕੇ ਐਕਟਿੰਗ ਕਰਨਾ ਇੰਨਾ ਆਸਾਨ ਨਹੀਂ। ਔਰ Raj Kundra ਭਾਜੀ ਮੈਨੂੰ ਲੱਗਦਾ ਹੈ ਇਕੱਲੇ ਹੀ ਇੱਕ ਐਸੇ ਇਨਸਾਨ ਹੋਣਗੇ ਜਿਨ੍ਹਾਂ ਦੀ ਐਕਟਿੰਗ ਤੁਸੀਂ ਬਾਕੀ ਦੇ ਅੱਛੇ ਐਕਟਰਸ ਦੇ ਨਾਲ, ਜਿਹੜੇ ਅੱਛੇ ਐਕਟਰਸ ਨੇ ਪੰਜਾਬ ਦੇ, ਉਹਨਾਂ ਨਾਲ ਤੁਸੀਂ ਕੰਪੇਅਰ ਕਰ ਸਕਦੇ ਹੋ 100%।
ਜੀ। ਅੱਛਾ ਸਰ, ਇਹ ਕਿਉਂਕਿ ਅਸੀਂ ਮੋਸਟਲੀ ਦੇਖਦੇ ਹਾਂ ਫਿਲਮਸ ਦੇ ਵਿੱਚ ਨਾ, ਜਦੋਂ ਕਿਸੇ ਬਾਲੀਵੁੱਡ ਤੋਂ ਕਿਸੇ ਐਕਟਰ ਨੂੰ ਆਪਾਂ ਲੈਂਦੇ ਹਾਂ ਤਾਂ ਉਹ ਦਾੜੀ ਨੂੰ ਜਿਹੜਾ ਉਹ ਬਣਵਾ ਲੈਂਦੇ ਨੇ ਮੇਕਅਪ ਆਰਟਿਸਟ ਤੋਂ, ਲੇਕਿਨ ਇਹਦੇ ਵਿੱਚ ਸਾਰਾ ਕੁਝ ਤੁਸੀਂ ਜਿੱਦਾਂ ਲੁੱਕ ਹੀ ਉਹਨਾਂ ਦੀ ਤਿਆਰ ਆਪ ਕੀਤੀ, ਉਹ ਕਿੰਨਾ ਕੁ ਸੀਗਾ ਉਹਦੇ ਲਈ?
ਜੀ, ਕਰੈਕਟ। ਦੇਖੋ, ਮੈਂ ਜਿੰਨਾ ਕੁ ਤੁਸੀਂ ਮੈਨੂੰ ਜਾਣਦੇ ਹੋ, ਮੈਨੂੰ ਹੁੰਦਾ ਯਾਰ ਰੀਅਲਿਸਟਿਕ ਸਿਨੇਮਾ ਵਾਸਤੇ ਤੇ ਇਹ ਸਭ ਚੀਜ਼ਾਂ ਕਰਨੀਆਂ ਪੈਣੀਆਂ।
ਰੀਅਲਿਸਟਿਕ। ਬਿਲਕੁਲ।
ਮੈਂ ਨਕਲੀ ਦਾੜੀ ਤੇ ਨਕਲੀ ਇਹ ਉਹ ਮੈਂ ਪ੍ਰੈਫਰ ਨਹੀਂ ਕਰਦਾ।
ਪ੍ਰੈਫਰ ਨਹੀਂ ਕਰਦੇ।
ਕਦੀ ਕੋਈ ਮਜਬੂਰੀ ਹੋ ਜਾਏ ਤਾਂ ਗੱਲ ਵੱਖਰੀ ਹੈ। ਮੈਂ ਇੱਕ ਅੱਧੇ ਫਿਲਮ 'ਚ ਵਾਪਸੀ 'ਚ ਮੇਰੇ ਨਾਲ ਮਤਲਬ ਇੱਕ ਹਰੀਸ਼ ਦੇ ਫਾਦਰ ਸੀ, ਉਹਨਾਂ ਨੇ ਦਾੜੀ ਦੂੜੀ ਨਕਲੀ, ਉਹ ਮੈਨੂੰ ਅੱਜ ਤੱਕ ਬਹੁਤ ਕਰਦੀ।
ਹੋਇਆ।
ਮੈਂ ਅੱਜ ਵੀ ਜਦੋਂ ਫਿਲਮ ਦੇਖਦਾ ਨਾ ਵਾਪਸੀ, ਤੇ ਜਦੋਂ ਉਹਨਾਂ ਦਾ ਸੀਨ ਆਉਂਦਾ ਨਾ, ਮੈਂ ਆਪਣੇ ਆਪ ਨੂੰ ਕੋਸਦਾ, ਮੈਂ ਆਪਣੇ ਆਪ ਨੂੰ, ਕਿਸੇ ਹੋਰ ਨੂੰ ਨਹੀਂ, ਆਪਣੇ ਆਪ ਨੂੰ ਕਹਿੰਦਾ ਯਾਰ ਤੂੰ ਕਿਉਂ ਇਹ ਚੀਜ਼ ਕੀਤਾ, ਹੋਣ ਦਿੱਤੀ ਉਸ ਟਾਈਮ।
ਕੋਸਦੇ ਹੋ। ਕਿਸੇ ਹੋਰ ਨੇ ਇਹ ਕੀਤਾ।
ਤੇ ਇਸ ਫਿਲਮ 'ਚ ਜਾਂ ਇੱਕ ਸੰਧੂ 'ਚ ਜਾਂ ਯਾਰਾ ਵਿੱਚ ਮੈਂ ਕੋਈ ਇੱਦਾਂ ਦਾ ਕੰਪਰੋਮਾਈਜ਼ ਨਹੀਂ ਕੀਤਾ, ਨਾ ਹੋਣ ਦਿੱਤਾ। ਉਹ ਮੇਰੇ ਹਰ ਇੱਕ ਕਰੈਕਟਰ ਨੂੰ ਤੁਸੀਂ ਜਦੋਂ ਵੀ ਦੇਖੋਗੇ, ਤੁਸੀਂ ਕਹੋਗੇ ਯਾਰ ਇਹ ਬਾਕਮਾਲ।
ਇਹ ਪਰਫੈਕਟ ਹੈ,
ਮਿਹਰ 'ਚ ਵੀ ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ ਜਿਹੜੀ ਤੁਸੀਂ ਸੋਚਦੇ ਹੋ ਨਾ ਪੰਜਾਬੀ ਐਕਟਰ ਬਣਨ ਦੀ, ਉਹ ਜਰਨੀ ਨਹੀਂ ਹੈ ਤੁਹਾਡੀ।
ਉਹ ਨਹੀਂ ਲੈਣੇ ਆਪਾਂ।
ਅਗਰ ਤੁਸੀਂ ਇਹ ਕਰਨਾ ਹੈ ਪੂਰਾ ਕਰੈਕਟਰ 'ਚ ਆਉਣਾ ਪੈਣਾ। ਫਿਰ ਉਹਨਾਂ ਨੇ ਟਾਈਮ ਦਿੱਤਾ, ਲੱਗੇ ਜੋ ਵੀ ਟਾਈਮ ਲੱਗਿਆ ਉਹਨੂੰ ਦਾੜੀ ਪੂਰੀ ਉਸ ਲੈਣ 'ਚ, ਲੁੱਕਾਂ 'ਚ, ਤੇ ਕੋਈ ਕੰਪਰੋਮਾਈਜ਼ ਨਹੀਂ।
ਅੱਛਾ ਸਰ, ਗੀਤਾ ਬਸਰਾ ਜੀ ਕਾਫੀ ਲੰਬੇ ਸਮੇਂ ਬਾਅਦ ਸਿਨੇਮਾ ਦੇ ਵਿੱਚ ਆਉਣ ਜਾ ਰਹੇ ਨੇ ਦੁਬਾਰਾ, ਕਿਉਂਕਿ ਔਰ ਪੰਜਾਬੀ ਫਿਲਮ ਆਉਂਦਿਆਂ ਹੀ ਉਹਨਾਂ ਨੇ ਇਹ ਲਈ ਮਿਹਰ।
ਹਾਂਜੀ ਜੀ ਜੀ।
ਕਿਵੇਂ ਦਾ ਤਜਰਬਾ, ਕਿਵੇਂ ਦਾ ਐਕਸਪੀਰੀਅੰਸ ਰਿਹਾ ਐਜ਼ ਅ ਡਾਇਰੈਕਟਰ ਕੀ ਕੁਛ ਤੁਸੀਂ ਉਹਨਾਂ 'ਚ ਬਦਲਾਵ ਦੇਖਿਆ ਇਸ ਫਿਲਮ ਦੇ ਦੌਰਾਨ?
ਮੈਂ ਤੇ ਖੈਰ ਉਹਨਾਂ ਨੂੰ ਨਹੀਂ ਪੁਰਾਣਾ ਜਾਣਦਾ ਤੇ ਬਦਲਾਵ ਦਾ ਤੇ ਮੈਂ ਨਹੀਂ ਕੁਝ ਕਹਿ ਸਕਦਾ, ਨਾ ਹੀ ਮੈਂ ਉਹਨਾਂ ਦੀ ਕੋਈ ਪੁਰਾਣੀ ਫਿਲਮ ਵੇਖੀ, ਬਟ ਪਤਾ ਤਾਂ ਮੈਨੂੰ ਹੈਗਾ ਹੀ ਹੈ ਕੌਣ ਹੈ।
ਹਾਂ, ਜਾਣਦੇ ਤਾਂ ਹੁੰਦੇ ਹੀ ਆਪਾਂ।
ਹਾਂ, 100%। ਬਟ ਡੈਡੀਕੇਸ਼ਨ ਬਹੁਤ ਜ਼ਬਰਦਸਤ ਸੀ ਉਹਨਾਂ ਦੀ ਫਿਲਮ 'ਚ। ਮਤਲਬ ਉਹਨਾਂ ਨੇ ਆਪਣੇ ਹਰੇਕ ਟੇਕ 'ਚ ਉਹਨਾਂ ਨੇ ਮਤਲਬ ਆਪਣੇ ਆਪ ਨੂੰ ਹੀ ਕੁਐਸਚਨ ਕਰਨਾ ਕਿ ਮੈਂ ਠੀਕ ਕੀਤਾ ਹੈ, ਮੈਂ ਦੁਬਾਰਾ ਕਰ ਸਕਦੀ ਹਾਂ, ਮੈਨੂੰ ਲੱਗਦਾ ਹੋਰ ਅੱਛਾ ਕਰ ਸਕਦੀ ਹਾਂ। ਇਹ ਬਹੁਤ ਬੜੀ ਚੰਗੀ ਗੱਲ ਹੈ, ਐਕਟਰ 'ਚ ਹੋਣੀ ਚਾਹੀਦੀ ਹੈ ਕਿ ਲੱਗੇ ਕਿ ਮੈਂ ਹੋਰ ਬੈਟਰ ਕਰ ਸਕਦੀ ਹਾਂ। ਅਤੇ ਉਹ ਉਹਨਾਂ ਨੇ ਪੂਰੀ ਸ਼ੂਟਿੰਗ ਦੇ ਦੌਰਾਨ ਕੋਈ ਨਖਰਾ ਨਹੀਂ, ਕੋਈ ਕੁਐਸਚਨ ਨਹੀਂ, ਕੋਈ ਕੁਛ ਨਹੀਂ, ਬਸ ਜੋ ਉਹਨਾਂ ਨੂੰ ਦੱਸਿਆ ਉਹਨਾਂ ਨੇ ਬਿਲਕੁਲ ਐਗਜ਼ੈਕਟਲੀ, ਮੇਰੀ ਉਮੀਦ ਤੋਂ ਮੈਂ ਕਹਿੰਦਾ ਜ਼ਿਆਦਾ ਵਧੀਆ ਉਹਨਾਂ ਨੇ ਕੰਮ ਕੀਤਾ।
ਇਹ ਸਰ, ਇਸ ਫਿਲਮ ਜਦੋਂ ਤੁਹਾਡੇ ਜ਼ਿਹਨ 'ਚ ਆਈ, ਜਦੋਂ ਇਹ ਬਣੀ ਔਰ ਸਾਰਾ ਕੁਝ ਇੱਕਦਮ ਤਿਆਰ ਹੋ ਗਿਆ, ਕਿਉਂਕਿ ਫਿਲਮ ਦੀ ਬੈਕਬੋਨ ਹੁੰਦੀ ਹੈ ਕਹਾਣੀ ਜਾਂ ਹੁੰਦਾ BGM।
ਜੀ, Correct.
BGM ਦੇ ਉੱਪਰ ਕਿੰਨਾ ਕੁ ਧਿਆਨ ਦਿੱਤਾ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਕਿ ਇਹ ਫਿਲਮ ਦੇ ਵਿੱਚ ਮੋਰ ਪਾਵਰਫੁਲ ਇਹ ਚੀਜ਼ਾਂ ਨੂੰ ਕਰਦੀਆਂ ਨੇ?
ਦੇਖੋ, BGM ਵੀ ਤਾਂਹੀਓ ਕੰਮ ਕਰਦਾ ਜੇ ਤੁਹਾਡੇ ਸੀਨ ਵਧੀਆ ਹੋਣ।
ਬਿਲਕੁਲ।
ਅਦਰਵਾਈਜ਼ ਤੁਸੀਂ ਬੇਕਾਰ ਸੀਨ ਨੂੰ BGM ਨਾਲ ਨਹੀਂ ਚੱਕ ਸਕਦੇ ਜਾਂ ਬਹੁਤ ਵਧੀਆ ਸੀਨ ਨੂੰ BGM ਨਾਲ ਖਰਾਬ ਵੀ ਕਰ ਸਕਦੇ ਹੋ।
ਨਹੀਂ ਚੱਕ ਬਿਲਕੁਲ।
ਤੇ ਕੰਬੀਨੇਸ਼ਨ ਬਹੁਤ ਜ਼ਰੂਰੀ ਹੈ।
ਬਿਲਕੁਲ।
ਸੀਨ ਤੁਹਾਡਾ ਵਧੀਆ, ਸੀਨ ਮੇਰੇ ਸਾਰੇ ਹੀ ਵਧੀਆ ਸੀ। ਮੈਂ ਤੁਹਾਨੂੰ ਦੱਸਦਾ, 1 ਘੰਟੇ ਦੀ ਫਿਲਮ ਤੇ ਮੈਨੂੰ ਐਡਿਟ ਕਰਨੀ ਪਈ, ਇੰਨੇ ਵਧੀਆ ਵਧੀਆ ਸੀਨ ਮੈਨੂੰ ਕੱਟਣੇ ਪਏ, ਕਿਉਂਕਿ ਉਹ ਜਿਹੜੀ ਲੈਂਥ ਹੈ ਜਿਹੜੀ ਸਿਨੇਮਾ ਐਗਜ਼ੀਬਿਟਰਸ ਜਾਂ ਡਿਸਟ੍ਰੀਬਿਊਟਰਸ ਮੰਗਦੇ ਆ, ਉਹ ਦੇਣ ਵਾਸਤੇ ਮੈਨੂੰ ਬਹੁਤ ਖੂਬਸੂਰਤ ਸੀਨ ਜਿਹੜੇ ਵਿੱਚੋਂ ਕੱਟਣੇ ਹੀ ਪੈ ਗਏ।
ਜੀ। ਕੈਂਚੀ ਚਲਾਈ ਤੁਸੀਂ ਆਪ?
ਕੈਂਚੀ ਚਲਾਉਣੀ ਪੈਣੀ। ਹਾਂ, ਮੈਂ ਆਪ ਹੀ ਚਲਾਈ।
ਹੂੰ।
ਤੇ ਜਦੋਂ ਸੀਨ ਇੰਨੇ ਪਿਆਰੇ ਸੀ ਤੇ ਮੈਂ BGM 'ਤੇ ਬਹੁਤ ਕੰਮ ਕਰਦਾ, ਆਪ ਹੀ ਬੈਠਦਾ BGM 'ਤੇ।
ਜੀ।
ਮੇਰਾ ਬੜਾ ਅੱਛਾ ਛੋਟਾ ਭਰਾ ਹੀ ਹੈ ਮੇਰਾ, ਸੂਰਜ ਸ਼ਰਮਾ, ਤੇ ਉਹ ਬਹੁਤ ਮਿਹਨਤੀ ਮੁੰਡਾ ਹੈ ਔਰ ਬਾਕਮਾਲ ਆਰਟਿਸਟ ਹੈ, ਮਤਲਬ ਕ੍ਰੀਏਟਿਵ ਮਾਈਂਡ ਜ਼ਬਰਦਸਤ ਹੈ ਮਿਊਜ਼ਿਕ ਦੇ ਪ੍ਰਤੀ।
ਜੀ।
ਤੇ ਮੈਂ ਉਹਦੇ ਨਾਲ ਬੈਠ ਜਾਂਦਾ, ਮਤਲਬ 15-20 ਦਿਨ ਮੈਂ ਉਹਦੇ ਨਾਲ ਬੈਠਦਾ ਆਪ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਇੱਕ ਇੱਕ ਨੋਟ, ਇੱਕ ਇੱਕ ਮਿਊਜ਼ਿਕ ਕਿੱਥੇ ਕੀ ਆਉਣਾ ਚਾਹੀਦਾ, ਮੈਂ ਆਪ ਹੀ ਬੈਠ ਕੇ ਕਰਦਾ ਉਹਦੇ ਨਾਲ।
ਜੀ। ਹੂੰ।
ਮਤਲਬ ਉਹ ਕਾਫੀ ਚੀਜ਼ਾਂ ਡਿਵੈਲਪ ਕਰਦਾ ਰਹਿੰਦਾ ਤੇ ਨਾਲ ਮੇਰੀ ਚੱਲਦੀ ਰਹਿੰਦੀ ਉਹਦੇ ਨਾਲ ਜੁਗਲਬੰਦੀ।
ਹੂੰ ਹੂੰ।
ਤੇ ਬਹੁਤ ਕਮਾਲ ਦਾ BGM ਹੈ ਫਿਲਮ ਦਾ। ਟ੍ਰੇਲਰ ਦਾ ਹੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਟ੍ਰੇਲਰ ਵੇਖ ਕੇ।
ਪਤਾ ਹਾਂ, ਟ੍ਰੇਲਰ ਤਾਂ ਦੇਖੋ ਝਟਪਟ ਹੀ ਲੋਕਾਂ ਨੇ ਹੱਥੀਂ ਚੱਕ ਲਿਆ।
ਹਾਂ, ਟ੍ਰੇਲਰ ਤਾਂ ਬਹੁਤ,
ਬਹੁਤ ਅੱਛੇ ਜੈਨੂਅਨ ਕਮੈਂਟਸ ਨੇ ਟ੍ਰੇਲਰ 'ਤੇ ਜਾ ਕੇ ਦੇਖੇ ਕੋਈ ਵੀ, ਔਰ ਬਹੁਤ ਰੱਜ ਕੇ ਪਿਆਰ, ਕਿਉਂਕਿ ਮੇਰੇ ਖਿਆਲ ਹੁਣ ਉਹ ਸਮਾਂ ਆ ਗਿਆ ਸਰ ਕਿ ਲੋਕ ਮੀਨਿੰਗਫੁਲ ਸਿਨੇਮਾ ਦੇਖਣਾ ਚਾਹੁੰਦੇ ਨੇ।
ਹਾਂਜੀ, ਬਹੁਤ ਬਹੁਤ
ਕਿਉਂਕਿ ਹਾਂ, ਕਿਉਂਕਿ ਲੋਕਾਂ ਨੂੰ ਜਦੋਂ ਤੋਂ OTT platforms ਦੇ ਉੱਪਰ ਸਾਊਥ ਵਾਲੇ ਹੋਰ ਜਿਹੜੇ ਵੱਖਰੇ ਵੱਖਰੇ ਸਟੇਟਾਂ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦਾ ਸਿਨੇਮਾ ਦੇਖਣ ਤੋਂ ਬਾਅਦ ਪੰਜਾਬੀ ਲੋਕਾਂ ਨੂੰ ਬੜੀ ਆਸ ਹੁੰਦੀ ਕਿ ਸਾਡਾ ਸਿਨੇਮਾ ਵੀ ਕੁਝ ਅਜਿਹਾ ਕਰੇ, ਔਰ ਤੁਸੀਂ ਉਹਨਾਂ ਚੋਂ ਇੱਕ ਹੋ ਜਿਹੜੇ ਅਜਿਹੀਆਂ ਫਿਲਮਾਂ ਨੂੰ ਲੈ ਕੇ ਆਉਂਦੇ ਹੋ।
ਦੇਖਣਾ ਵੀ ਚਾਹੀਦਾ ਹੈ। ਹਾਂਜੀ, ਬਿਲਕੁਲ, ਹਾਂ ਹਾਂ, ਐਗਜ਼ੈਕਟਲੀ। ਜੀ ਜੀ ਜੀ, ਮੈਂ ਵੀ ਹਾਂ, ਹੋਰ ਵੀ ਮੇਰੇ ਨਾਲ ਦੇ ਜਿਹੜੇ ਕਲੀਗਸ ਨੇ, ਮੈਨੂੰ ਉਹਨਾਂ ਦਾ ਵੀ ਕੰਮ ਬੜਾ ਪਸੰਦ ਆ।
ਸਾਥੀ ਨੇ, ਬਿਲਕੁਲ।
ਮੈਨੂੰ ਲੱਗਦਾ ਉਹ ਵੀ ਬਹੁਤ ਮਿਹਨਤ ਕਰ ਰਹੇ ਨੇ ਸਾਰੇ ਜਣੇ। ਹੋਰ ਜਿਸ ਤਰੀਕੇ ਦਾ ਸਿਨੇਮਾ OTT 'ਚ ਲੋਕਾਂ ਨੇ ਦੇਖਿਆ ਜਾਂ ਜਿਸ ਤਰੀਕੇ ਦੀ ਫਿਲਮਾਂ ਉਹਨਾਂ ਨੂੰ ਆਪਸ਼ਨ ਅਵੇਲੇਬਲ ਹੈਗੀ ਹੈ OTT 'ਤੇ, ਹੁਣ ਉਹਨਾਂ ਦੇ ਨਾਲ ਅਗਰ ਅਸੀਂ ਆਪਣਾ ਸਿਨੇਮਾ ਕੰਪੇਅਰ ਕਰੀਏ ਤੇ ਬਹੁਤ ਥੱਲੇ ਹੈ ਫਿਲਹਾਲ, ਬਹੁਤ ਬਹੁਤ ਮੁਕਾਮ ਸਾਡਾ ਬਹੁਤ ਥੱਲੇ ਹੈ।
ਫਿਲਹਾਲ।
ਅਸੀਂ ਅੱਛੇ ਸਿਨੇਮਾ ਦੇ ਕਾਰਨ ਨਹੀਂ ਜਾਣੇ ਜਾਂਦੇ ਕਿਸੇ ਵੀ ਜਗ੍ਹਾ 'ਤੇ।
ਜੀ ਜੀ
ਮਤਲਬ ਕੋਈ ਇਹ ਨਹੀਂ ਕਹਿ ਸਕਦਾ ਕਿ ਪੰਜਾਬੀ ਸਿਨੇਮਾ ਬੜਾ ਵਧੀਆ ਰਿਚ ਸਿਨੇਮਾ ਬਣਾ ਰਿਹਾ। ਉਹ ਇਹੀ ਹੈ ਕਿ ਪੰਜਾਬੀ ਸਿਨੇਮਾ ਕਹਿੰਦੇ ਨੇ ਧੂਮ ਧੜਾਕੇ ਵਾਲੇ ਜਿਹੜੇ ਹੈ ਨਾ, ਬਸ ਉਹ ਡਾਂਸ ਨੰਬਰਸ ਔਰ ਇਹ ਉਹ ਕਲਰਫੁਲ ਸਿਨੇਮਾ ਬਣਾਉਂਦਾ, ਬਟ ਸਟੋਰੀ ਆਈਡੀਆਜ਼ ਔਰ ਸਿਨੇਮੈਟਿਕ ਫਿਲਮਾਂ ਅਸੀਂ ਨਹੀਂ, ਸਾਡੀ ਕੋਈ ਪਛਾਣ ਹੈਗੀ।
ਹੂੰ
ਹੁਣ ਮੈਨੂੰ ਲੱਗਦਾ ਹੈ ਕਿ ਇਹ ਪਿਛਲੇ ਇੱਕ ਅੱਧੇ ਸਾਲ 'ਚ ਸਟਾਰਟ ਹੋਈਆਂ ਅੱਛੀਆਂ ਅੱਛੀਆਂ ਫਿਲਮਾਂ। ਸਾਡੀ ਫਿਲਮ ਦੇ ਆਸ-ਪਾਸ ਹੀ ਦੋ ਤਿੰਨ ਫਿਲਮਾਂ ਬਹੁਤ ਅੱਛੀਆਂ ਮੈਨੂੰ ਲੱਗਦੀਆਂ ਆ ਰਹੀਆਂ ਔਰ ਜੋ ਬਹੁਤ ਅੱਗੇ ਜਾ ਕੇ ਦੂਜਿਆਂ ਨੂੰ ਪ੍ਰੋਤਸਾਹਿਤ ਕਰਨਗੀਆਂ ਕਿ ਵੀ ਆਪਾਂ ਇੱਦਾਂ ਦਾ ਸਿਨੇਮਾ ਹੀ ਬਣਾਈਏ, ਸਾਡੀ ਪਹਿਚਾਣ ਬਣੇ, ਸਾਡਾ ਪੰਜਾਬੀ ਸਿਨੇਮਾ ਪਹਿਚਾਣ ਬਣੇ ਦੁਨੀਆ 'ਚ ਕਿ ਯਾਰ ਖੂਬਸੂਰਤ ਫਰੇਮਸ, ਖੂਬਸੂਰਤ ਸਟੋਰੀ, ਸੀਨਸ, ਇਮੋਸ਼ਨਸ, ਮਿਊਜ਼ਿਕ, ਹੈ ਨਾ, ਇਹ ਬਣਨੀ ਚਾਹੀਦੀ ਔਰ ਬਣੇਗੀ ਮੈਨੂੰ ਲੱਗਦਾ।
ਹੂੰ ਬਿਲਕੁਲ ਜੀ ਜੀ। ਅੱਛਾ ਰਕੇਸ਼ ਸਰ, ਇੱਕ ਚੀਜ਼ ਤੁਹਾਡੀ ਬੜੀ ਖਾਸੀਅਤ ਮੰਨੀ ਜਾਂਦੀ ਇੰਡਸਟਰੀ ਦੇ ਵਿੱਚ ਕਿ ਜਿਹੜਾ ਫਿਲਮ ਦੇ ਵਿੱਚ ਫਰੇਮਿੰਗ ਹੁੰਦੀ ਆ, ਸੀਨ ਦੀ ਜੋ ਡੈਪਥ ਹੁੰਦੀ ਆ, ਉਹਦੇ 'ਤੇ ਤੁਸੀਂ ਬਹੁਤ ਕੰਮ ਕਰਦੇ ਹੋ।
ਜੀ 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 ਜੀ
ਮਤਲਬ ਕੇਸ ਪੁਆਇੰਟ ਆਫ View ਨਾਲ ਲੈ ਕੇ ਤੁਸੀਂ ਚੱਲਦੇ ਹੋ, ਜਦੋਂ ਸੀਨ ਦੀ ਡੈਪਥ ਹੁੰਦੀ ਆ ਔਰ ਉਹਨੂੰ ਕਿਸ ਤਰੀਕੇ ਨਾਲ ਫਿਲਮਾਉਣਾ, ਉਹਦੇ 'ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਤੁਹਾਨੂੰ ਕੰਮ ਕਰਨ ਲੱਗੇ?
ਜੀ। ਬਹੁਤ ਸਮਾਂ ਲੱਗਦਾ ਹੈ ਜੀ। ਇਹੀ ਤੇ ਬਿਊਟੀ ਹੈ ਮਤਲਬ ਸਿਨੇਮਾ ਦੀ ਕਿ ਤੁਸੀਂ ਕੋਈ ਸੀਨ ਦਿਖਾ ਰਹੇ ਹੋ।
ਜੀ।
ਔਰ ਜੇ ਮੈਂ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ, ਮੇਰੀ ਫਿਲਮ ਹੈਗੀ ਸੀ ਵਾਪਸੀ ਦਾ, ਸਭ ਨੂੰ ਪਤਾ ਹੈ ਕਿ ਵਾਪਸੀ ਦੇ ਫਰੇਮਸ ਬਹੁਤ ਖੂਬਸੂਰਤ ਸੀ।
ਬਹੁਤ ਖੂਬਸੂਰਤ ਸੀ।
ਫਿਰ ਮੇਰੀ ਫਿਲਮ ਆਈ ਸੀ 11 ਵੇ।
ਜੀ।
ਮੈਂ ਬਾਰ ਬਾਰ 11 ਵਜੇ ਤਾਂ ਗੱਲ ਕਰਦਾ ਕਿ ਮੈਨੂੰ ਲੱਗਦਾ ਕਿ 11 ਵਜੇ ਮੈਂ ਕਿਸੇ ਅਲੱਗ ਰੀਜਨਲ ਸਿਨੇਮਾ ਦੇ ਵਾਸਤੇ ਬਣਾਈ ਹੁੰਦੀ, ਮਹਾਰਾਸ਼ਟਰ ਜਾਂ ਬੰਗਾਲ ਜਾਂ ਤੇਲਗੂ, ਤਮਿਲ ਕਿਸੇ ਵਾਸਤੇ, ਤੇ ਉਹ ਉੱਥੇ ਉਹ ਇਹ ਫਿਲਮ ਇੱਕ ਮੈਮੋਰੇਬਲ ਫਿਲਮ ਬਣਨੀ ਸੀ, ਮਾਈਲਸਟੋਨ ਸਾਬਿਤ ਹੋਣੀ ਸੀ।
ਤੇਲਗੂ, ਮਾਈਲਸਟੋਨ ਸਾਬਤ ਹੋਣੀ ਸੀ।
ਇੱਥੇ ਤੇ ਮਤਲਬ ਪਹੁੰਚਾ ਹੀ ਨਹੀਂ ਸਕੇ ਆਪਾਂ ਲੋਕਾਂ ਤੱਕ। ਨਹੀਂ ਹਾਂ ਲੋਕ, ਇਹਦੇ 'ਚ ਆਡੀਅੰਸ ਦਾ ਕੋਈ ਕਸੂਰ ਨਹੀਂ, ਸਾਡਾ ਆਪਣਾ ਹੀ ਕਸੂਰ ਹੁੰਦਾ। ਆਡੀਅੰਸ ਨੂੰ ਦਿਖਾਓਗੇ, ਪਹੁੰਚੇਗੀ ਤਾਂ ਦੇਖੇਗੀ ਨਾ ਆਡੀਅੰਸ। ਉਹਨੂੰ ਪਤਾ ਹੀ ਨਹੀਂ ਆਡੀਅੰਸ ਨੂੰ ਕਿ ਫਿਲਮ ਆ ਰਹੀ ਹੈ।
ਬਿਲਕੁਲ ਸਹੀ।
ਜਾਂ 11 ਵੇ ਵਾਸਤੇ ਮੈਂ ਪੂਰਾ 1947 ਦਾ ਪਿੰਡ ਵਸਾਤਾ ਸੀ ਆਪ, ਮਤਲਬ ਮੈਂ ਤੇ ਮੇਰੇ ਬਾਕੀ ਦੇ ਜਿਹੜੇ ਸਾਥੀ ਸ਼ੰਭੂ ਬਾਰਡਰ ਦੇ ਨੇੜੇ ਅਸੀਂ ਉਹ ਜਿੱਥੇ ਆਪਾਂ ਪਿੰਡ ਬਣਾਇਆ, ਉਹ ਜਿਹੜਾ ਮਾਲਿਕ ਹੈ ਉੱਥੋਂ ਦਾ, ਉਹਦੀ ਤਾਂ ਵਿਚਾਰੇ ਦੀ ਜ਼ਿੰਦਗੀ ਭਰ ਦੀ ਰੋਟੀ ਬਣ ਗਈ, ਕਿਉਂਕਿ ਬੜੀ ਸ਼ੂਟ ਹੁੰਦੀ ਉੱਥੇ ਹੁਣ, ਵਿਆਹ ਸ਼ਾਦੀਆਂ ਇਹ ਉਹ, ਜੇ ਪ੍ਰੀ ਵੈਡਿੰਗ ਇਹ ਉਹ।
ਹੂੰ ਸ਼ੰਭੂ ਬਾਰਡਰ ਦੇ ਨੇੜੇ। ਅੱਜ ਵੀ ਉਹ
ਬਟ ਮੈਂ ਬੜੇ ਚਾਵਾਂ ਨਾਲ ਉਹ ਪਿੰਡ ਬਣਾਇਆ ਕਿ ਯਾਰ ਮੈਂ ਜਦੋਂ ਫਰੇਮ ਖੋਲਾਂ ਲੱਗੇ ਕਿ ਆਪਾਂ 1947 ਚ, ਬਲੌਕਸ ਨਾ ਲੱਗਣ ਕਿ ਇੱਕ ਛੋਟਾ ਜਿਹਾ ਬਲੌਕ ਪਿੱਛੇ ਕੱਚੀ ਦੀਵਾਰ ਨਹੀਂ, ਬਲੌਕ ਖੋਲੋ ਪੂਰਾ ਐਂਡ ਤੱਕ ਪਿੰਡ ਹੀ ਨਜ਼ਰ ਆਏ ਤੁਹਾਨੂੰ।
ਹੂੰ ਹੂੰ ਹੂੰ
ਤੇ ਬਹੁਤ ਮਿਹਨਤ ਉਹਦੇ ਵਾਸਤੇ ਮੈਂ ਕੀਤੀ।
ਜੀ।
ਮਤਲਬ ਮੈਂ 32 33 ਦਿਨ ਆਪਾਂ ਕੱਚੇ ਪਿੰਡ ਮਜ਼ਦੂਰ ਲਾ ਕੇ, ਕੱਚੇ ਘਰ, ਗੁਰਦੁਆਰਾ ਸਾਹਿਬ, ਖੂਹ, ਛੱਪੜ, ਖਾੜਾ ਸਭ ਬਣਾਤਾ।
ਹੂੰ
ਤੇ <laughs> ਲੋਕੀ ਹੁਣ ਮੈਂ ਉਹੀ ਹੈ ਕਿ ਉਹ ਲੋਕਾਂ ਤੱਕ ਫਿਲਮ ਪਹੁੰਚੇ, ਲੋਕੀ ਦੇਖਣ ਤਾਂ ਸਮਝ ਆਏ। ਇਸ ਫਿਲਮ 'ਚ ਵੀ ਵਿਜ਼ੂਅਲੀ ਤੇ ਬਹੁਤ ਗ੍ਰੈਂਡ ਹੈ ਫਿਲਮ। ਮਤਲਬ ਮੇਰੀ ਸੋਚ ਇਹ ਹੁੰਦੀ ਹੈ ਕਿ ਵਿਜ਼ੂਅਲੀ ਵੀ ਤੁਹਾਨੂੰ ਕਨੈਕਟ ਕਰਨਾ ਚਾਹੀਦਾ ਸੀਨ। ਸਿਰਫ ਇਮੋਸ਼ਨਲ ਕਰੈਕਟਰਸ ਦੇ ਨਾਲ ਨਹੀਂ, ਬਟ ਵਿਜ਼ੂਅਲੀ ਵੀ ਤੁਹਾਨੂੰ ਲੱਗਣਾ ਚਾਹੀਦਾ ਹੈ, ਡੈਪਥ ਨਜ਼ਰ ਆਉਣੀ ਚਾਹੀਦੀ ਹੈ। ਅਗਰ ਤੁਸੀਂ ਵਾਈਡ ਸ਼ਾਟ ਮਾਸਟਰ ਲੈ ਰਹੇ ਹੋ ਤੇ ਡੈਪਥ ਨਜ਼ਰ ਆਉਣੀ ਚਾਹੀਦੀ ਐਂਡ ਤੱਕ, ਕੀ ਪਿੱਛੇ ਕੀ ਚੱਲ ਰਿਹਾ, ਕੀ ਐਟਮੋਸਫੇਅਰ ਹੈ, ਉਹ ਵੀ ਕਰੈਕਟਰ ਹੈ ਫਿਲਮ 'ਚ। ਤੇ ਤਾਂ ਕਰਕੇ ਮੈਂ ਬਹੁਤ ਇਹਦੇ 'ਚ ਵਰਕ ਕਰਨਾ ਹੈ ਇਹ ਚੀਜ਼ਾਂ।
ਬਹੁਤ ਸਾਰੀਆਂ ਸ਼ੁਭ ਇੱਛਾਵਾਂ ਸਰ ਮਿਹਰ ਵਾਸਤੇ, ਔਰ ਅਸੀਂ ਤੁਹਾਡੇ ਤੋਂ ਇਹੀ ਆਸ ਉਮੀਦ ਕਰਾਂਗੇ ਕਿ ਤੁਸੀਂ ਇੱਦਾਂ ਦਾ ਮੀਨਿੰਗਫੁਲ ਸਿਨੇਮਾ ਹਮੇਸ਼ਾ ਸਾਡੇ ਦਰਸ਼ਕਾਂ ਵਾਸਤੇ ਲੈ ਕੇ ਆਉਂਦੇ ਰਹੋਗੇ, ਔਰ ਸਿਨੇਮੇ ਇਹਨਾਂ ਫਿਲਮਾਂ ਲਈ ਆਉਣ ਵਾਲੇ ਸਮੇਂ 'ਚ ਭਰਨੇ ਹੀ ਭਰਨੇ ਨੇ, ਕਿਉਂਕਿ ਹੁਣ ਅੱਗੇ ਲਾਈਫ ਬਹੁਤ ਫਾਸਟ ਹੋ ਗਈ, ਇੱਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੈ।
100 ਜੀ।
ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਸਾਰੀਆਂ ਗੁੱਡ ਵਿਸ਼ਿਸ ਨੇ, ਔਰ ਅਸੀਂ ਚਾਹੁੰਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਫਿਲਮ, ਲੋਕ ਸਿਨੇਮਾ ਘਰਾਂ ਜਾ ਕੇ ਦੇਖਣ, ਔਰ ਕਿਉਂਕਿ ਇਹ ਹਰ ਬੰਦੇ ਨਾਲ ਰਿਲੇਟੇਬਲ ਸਟੋਰੀ ਹੈ।
Thank you very much ਜੀ। ਕਰੈਕਟ।
ਔਰ ਇਹ ਉਹਨਾਂ ਦਾ ਰਾਜ ਕੁੰਦਰਾ ਸਾਹਿਬ ਦਾ ਕਹਿ ਲਓ ਕਿ ਪੰਜਾਬੀ ਸਿਨੇਮੇ ਦੇ ਵਿੱਚ ਪਹਿਲੀ ਦਸਤਕ ਹੈ। ਗੀਤਾ ਬਸਰਾ ਜੀ ਦੇਰ ਬਾਅਦ ਆ ਰਹੇ ਨੇ। ਸਾਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਬਹੁਤ ਚੰਗਾ ਲੱਗਿਆ ਜੀ ਗੱਲਬਾਤ।
Thank you very much ਜੀ। ਬਸ ਇੱਦਾਂ ਹੀ ਪ੍ਰੇ ਕਰਦੇ ਰਹੋ, ਹੋਰ ਲੋਕਾਂ ਨੂੰ ਪੁਸ਼ ਕਰੋ ਕਿ ਲੋਕੀ ਸਿਨੇਮਾ 'ਚ ਫਿਲਮ ਦੇਖਣ।
ਜੀ।
ਇੱਕ ਅੱਛਾ ਸਿਨੇਮਾ ਉਹਨਾਂ ਨੂੰ ਮਿਲੇਗਾ, ਸਾਡਾ ਸਿਨੇਮਾ ਅੱਗੇ ਵਧੇਗਾ।
ਬਿਲਕੁਲ, ਬਹੁਤ ਸ਼ੁਕਰੀਆ ਸਰ, ਬਹੁਤ ਧੰਨਵਾਦ।
Thank you ਜੀ, thank you.
ਸੋ ਇਹ ਸਨ ਜੀ ਸਾਡੇ ਨਾਲ ਮਿਹਰ ਫਿਲਮ ਦੇ director rakesh mehta ਜੀ। ਅੱਜ ਦੀ ਇਸ ਗੱਲਬਾਤ ਦੇ ਵਿੱਚ ਸਿਰਫ ਇੰਨਾ ਹੀ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਦਿਓ ਪਰਮਵੀਰ ਸ਼ੋਲੇ ਨੂੰ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ।